ਤਿੰਨ ਨੌਜਵਾਨ ਜਿਨ੍ਹਾਂ ਦਾ ਤੇਈ ਦਸੰਬਰ ਨੂੰ ਬਹੁਤ ਜ਼ਿਆਦਾ ਚਰਚਾ ਹੁੰਦੀ ਆ, ਪੰਜਾਬ ਦੇ ਡੀਜੀਪੀ ਵੀ ਟਵੀਟ ਕਰਦੇ ਨੇ, ਤਿੰਨ ਨੌਜਵਾਨਾਂ ਦੀ ਫੋਟੋ ਆਉਂਦੀ ਆ ਵੀ ਇਹ ਤਿੰਨ ਨੌਜਵਾਨ ਇੱਕ ਗ੍ਰਨੇਡ ਸਿੱਟਿਆ ਸੀ ਪੁਲਿਸ ਚੌਂਕੀ ਦੇ ਵਿੱਚ ਤੇ ਇਹਨਾਂ ਦਾ ਪੀਲੀਭੀਤ ਜਾਣੀ ਕਿ ਯੂਪੀ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ। ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਸੀ ਜਸ਼ਨਪ੍ਰੀਤ ਸਿੰਘ।
ਰਾਤ ਨੂੰ ਫੋਨ ਕੀਤਾ, ਕਹਿੰਦੇ ਅਸੀਂ ਆਉਣ ਲੱਗੇ ਆਉਣ ਲੱਗੇ ਆ ਆਉਣ ਲੱਗੇ, ਮੁੜ ਕੇ ਬਸ ਆਏ ਨਹੀਂ ਆ, ਨਾ ਫੋਨ ਹੀ ਕੀਤਾ ਤਾਂ ਨਾ ਆਏ ਹੀ ਆ। ਜੇ ਉਹ ਸਰਕਾਰ ਨੇ ਇੰਨਾ ਕੁਛ ਪਾਤਾ ਨਾ, ਇੰਨੇ ਜੋਗੇ ਨਹੀਂ ਸੀ।
ਨਹੀਂ, ਪੁਲਿਸ ਤਾਂ ਕਹਿੰਦੀ ਹੈ ਵੀ ਏ ਕੇ ਸੰਤਾਲੀ ਪਿਸਤੌਲ।
ਨਹੀਂ ਨਹੀਂ ਨਹੀਂ, ਇੰਨੇ ਜੋਗਾ ਮੇਰਾ ਪੁੱਤ ਹੈ ਹੀ ਨਹੀਂ, ਉਹ ਤਾਂ ਸਾਰੇ ਪਿੰਡ ਨੂੰ ਪਤਾ ਜੇ। ਉਹ ਗੱਲ ਵੀ ਕੋਈ ਕੰਮ ਕੀਤਾ ਹੁੰਦਾ ਤਾਂ ਫੇਰ ਤਾਂ ਬੰਦਾ ਕਹਿ ਦਿੰਦਾ, ਕੀਤਾ ਨਹੀਂ, ਗਿਆ ਤਾਂ ਘਰੋਂ, ਗਿਆ ਤਾਂ ਘਰੋਂ।
ਹੂੰ ਹੂੰ
ਪਰ ਮੇਰੇ ਪੁੱਤ ਕੋਲੋਂ ਕੀ ਲੈਣਾ ਸੀ, ਮੇਰੇ ਪੁੱਤ ਕੋਲੋਂ ਕੀ ਲੈਣਾ ਸੀ, ਤਾਂ ਹੈ ਹੀ ਉਹ ਗੱਲ ਵੀ ਰੋਲੀ ਦਾ ਵੇਖ ਲਈਦਾ ਰੋਲੀ ਨਾ ਸਾਡੇ ਘਰ ਆਟਾ ਨਾ ਕੋਈ ਸੌਦਾ ਨਾ ਪੱਤਾ, ਅਸੀਂ ਪਤਾ ਨਹੀਂ ਕਿੱਦਾਂ ਟਾਈਮ ਕੱਢਣ ਡੇ ਆ।
ਤੇ ਇਹ ਇੱਕ ਬੀਬੀ ਮੈਨੂੰ ਇਹ ਦੱਸੋ, ਜਿਹੜੀ ਫੋਟੋ ਆਉਂਦੀ ਆ ਉਹ ਹੱਥ ਦੇ ਵਿੱਚ ਕੁਝ ਫੜਿਆ, ਉਹ ਤੁਸੀਂ ਕਹਿੰਦੇ ਵੀ ਉਹ ਬਰਗਰ ਫੜੇ ਵੇ ਸੀ।
ਬਰਗਰ ਹੀ ਆ, ਲਿਫਾਫਾ ਇੰਨਾ ਕੁ ਫੜਿਆ, ਉਹਦੇ ਵਿੱਚ ਕੀ ਹੋ ਸਕਦਾ? ਜੋ ਇਹ ਕਹਿੰਦੇ ਆ ਨਾ ਵੀ ਅੱਤਵਾਦੀਏ ਹੀ ਜਾਂ ਕੀ ਹੀ, ਪਰ ਇਹ ਨਹੀਂ, ਜੇ ਇੱਦਾਂ ਦੇ ਹੁੰਦੇ ਤਾਂ ਅਸੀਂ ਇੱਦਾਂ ਦਾ ਸਾਡਾ ਘਰ ਹੋਣਾ।
ਅੱਛਾ, ਸੋਨੂੰ ਇਹ ਪੁਲਿਸ ਕਹਿੰਦੀ ਹੈ ਵੀ ਤੁਹਾਡੇ ਘਰ ਵਾਲੇ ਨੂੰ ਜੇਲ੍ਹ ਚੋਂ ਛੱਡ ਦਾਂਗੇ ਜੇ ਪੁੱਤ ਦਾ ਕੇਸ ਵਾਪਸ।
ਹਾਂ ਜੇ ਹਾਂ, ਪਰ ਪੁੱਤ ਅਸੀਂ ਲੈਣਾ ਨਹੀਂ ਆ, ਮੇਰੇ ਪੁੱਤ ਦਾ ਕਸੂਰ ਹੀ ਨਹੀਂ ਤੇ ਅਸੀਂ ਕੇਸ ਨਹੀਂ ਲੈਣਾ, ਆਪਣੇ ਪੁੱਤ ਦਾ ਇਨਸਾਫ ਮੰਗਣ ਡਏ ਆ। ਪੁਲਿਸ ਵਾਲਿਆਂ ਨੇ ਦਵਾ ਦਵ ਸੰਸਕਾਰ ਕਰਨ ਦੀ ਕੀਤੀ ਵੀ ਤੁਸੀਂ ਸੰਸਕਾਰ ਕਰ ਦਿਓ, ਨਹੀਂ ਤੇ ਉਹਨਾਂ ਨੇ
ਕੋਈ ਆਖਰੀ ਰਸਮਾਂ ਨਹੀਂ ਕਰਨ ਦਿੱਤੀਆਂ,
ਆਖਰੀ ਕੋਈ ਨਹੀਂ ਨਹੀਂ ਕਰਨ ਦਿੱਤੇ।
ਕੋਈ ਰਸਮ ਨਹੀਂ ਕਰਨ ਦਿੱਤੀ। ਸਤਿ ਸ਼੍ਰੀ ਅਕਾਲ ਜੀ, ਮੈਂ rattan deep ਸਿੰਘ dhaliwal ਸਵਾਗਤ ਕਰਦੇ ਹਾਂ। ਝੂਠੇ ਪੁਲਿਸ ਮੁਕਾਬਲਿਆਂ ਦੀ ਜਿੱਥੇ ਗੱਲ ਹੁੰਦੀ ਆ ਤਾਂ ਬਹੁਤ ਸਾਰੀਆਂ ਕਹਾਣੀਆਂ ਬੇਪਰਦਾ ਹੁੰਦੀਆਂ ਗੀਆਂ, ਮਾਪਿਆਂ ਦਾ ਅਲੱਗ ਰੋਣਾ ਗਾ, ਪਰ ਜੇ ਪ੍ਰਸ਼ਾਸਨ ਦੀ ਗੱਲ ਕਰੀਏ ਜਾਂ ਸਰਕਾਰ ਦੀ ਗੱਲ ਕਰੀਏ, ਪ੍ਰਸ਼ਾਸਨ ਇਹ ਦਾਅਵਾ ਕਰਦਾ ਗਾ ਵੀ ਅਸੀਂ ਗੈਂਗਸਟਰਾਂ ਨੂੰ ਜਾਂ ਜਿਹੜੇ ਨੌਜਵਾਨ ਗਲਤ ਗਤੀਵਿਧੀਆਂ 'ਚ ਸ਼ਾਮਲ ਆ ਅਸੀਂ ਉਹਨਾਂ ਨੂੰ ਫੜ ਰਹੇ ਹਾਂ ਜਾਂ ਉਹਨਾਂ ਦੇ ਜਿਹੜੇ ਆ ਐਨਕਾਊਂਟਰ ਹੋ ਰਹੇ ਆ ਕਿਉਂਕਿ ਉਹ ਸਾਹਮਣੇ ਜਿਹੜੀ ਗੋਲੀ ਚਲਾਉਂਦੇ ਆ ਜਾਂ ਹੋਰ ਬਹੁਤ ਸਾਰੀਆਂ ਗੱਲਾਂ।
ਅਸੀਂ ਤਿੰਨ ਨੌਜਵਾਨ ਜਿਨ੍ਹਾਂ ਦਾ ਤੇਈ ਦਸੰਬਰ ਨੂੰ ਬਹੁਤ ਜ਼ਿਆਦਾ ਚਰਚਾ ਹੁੰਦੀ ਆ, ਪੰਜਾਬ ਦੇ ਡੀਜੀਪੀ ਵੀ ਟਵੀਟ ਕਰਦੇ ਨੇ, ਤਿੰਨ ਨੌਜਵਾਨਾਂ ਦੀ ਫੋਟੋ ਆਉਂਦੀ ਆ ਵੀ ਇਹ ਤਿੰਨ ਨੌਜਵਾਨ ਇੱਕ ਗ੍ਰਨੇਡ ਸਿੱਟਿਆ ਸੀ ਪੁਲਿਸ ਚੌਂਕੀ ਦੇ ਵਿੱਚ ਤੇ ਇਹਨਾਂ ਦਾ ਪੀਲੀਭੀਤ ਜਾਣੀ ਕਿ ਯੂਪੀ ਦੇ ਵਿੱਚ ਐਨਕਾਊਂਟਰ ਕਰ ਦਿੱਤਾ ਗਿਆ। ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਨੌਜਵਾਨ ਸੀ ਜਸ਼ਨਪ੍ਰੀਤ ਸਿੰਘ। ਜਸ਼ਨਪ੍ਰੀਤ ਸਿੰਘ ਕਲਾਨੌਰ ਦੇ ਲਾਗੇ ਹੀ ਇੱਕ ਪਿੰਡ, ਉੱਥੋਂ ਦਾ ਰਹਿਣ ਵਾਲਾ ਗਾ, ਨਿੱਕਾ ਠੂਰ।
ਨਿੱਕਾ।
ਅਠਾਰਾਂ ਸਾਲ ਦਾ ਬੱਚਾ ਸੀ ਤੇ ਅਨਪੜ੍ਹ ਸੀਗਾ ਇਹ। ਉਹਦੇ ਦਾਦੀ ਜੀ ਤੇ ਉਹਨਾਂ ਦੇ ਮਾਤਾ ਜੀ ਪਰਮਜੀਤ ਕੌਰ ਇਹ ਸਾਡੇ ਨਾਲ ਨੇ। ਅਸੀਂ ਗੱਲ ਇਹ ਜਾਣਨੀ ਚਾਹੁੰਦੇ ਆ, ਬਹੁਤ ਸਾਰੇ ਲੋਕਾਂ ਦੇ ਇਹ ਇਲਾਕੇ 'ਚੋਂ ਵੀ ਫੋਨ ਆ ਰਹੇ ਸੀ ਜਦੋਂ ਅਸੀਂ ਜਸਪ੍ਰੀਤ ਦੀ ਸਟੋਰੀ ਵੀ ਕੀਤੀ ਵੀ ਇੱਥੇ ਵੀ ਕੁਝ ਅਜਿਹੀ ਕਹਾਣੀ ਵਾਪਰੀ ਆ। ਫਿਰ ਸਾਡਾ ਇਹਨਾਂ ਦੇ ਨਾਲ ਰਾਬਤਾ ਹੋਇਆ ਤੇ ਹੁਣ ਗੱਲਬਾਤ ਕਰਦੇ ਆ ਇਹਨਾਂ ਦੇ ਨਾਲ। ਸਭ ਤੋਂ ਪਹਿਲਾਂ ਤਾਂ ਜੀ ਜਸ਼ਨਪ੍ਰੀਤ ਬਾਰੇ ਦੱਸੋ ਵੀ ਉਹ ਕਿੰਨੇ ਸਾਲ ਦਾ ਸੀ, ਕਿੰਨਾ ਪੜ੍ਹਿਆ ਲਿਖਿਆ ਸੀ ਤੇ ਇਹ ਸਾਰੀ ਕਹਾਣੀ ਕਿਵੇਂ ਬਣਦੀ ਹੈ?
ਇਹ ਸਾਰੀ ਕਹਾਣੀ ਏਦਾਂ ਬਣਦੀ ਜੇ ਉਹ ਪੜ੍ਹਿਆ ਨਹੀਂ, ਅਨਪੜ੍ਹ, ਚਿੱਟਾ ਅਨਪੜ੍ਹ ਸੀ।
ਅਨਪੜ੍ਹ ਸੀ। ਹਾਂ
ਮੇਰੇ ਤਿੰਨੇ ਕਾਕੇ ਅਨਪੜ੍ਹ, ਦਿਹਾੜੀ ਕਰਦੇ ਤਿੰਨੇ ਕਰਦੇ ਨੇ, ਇਹ ਵੀ ਦਿਹਾੜੀ ਜਾਂਦਾ ਰਿਹਾ।
ਹਾਂਜੀ ਜੀ।
ਮੁੜ ਕੇ ਫੇਰ ਉਦਣ ਛੁੱਟੀ ਤੇ ਉਦਣ ਹੀ ਚਲ ਗਿਆ।
ਸਤਾਰਾਂ ਤਰੀਕ ਨੂੰ, ਸਤਾਰਾਂ ਦਸੰਬਰ ਨੂੰ ਜੀ।
ਸਤਾਰਾਂ ਤਰੀਕ ਨੂੰ ਗਿਆ ਜੀ। ਹਾਂਜੀ, ਗਿਆ ਤਾਂ ਮੁੜ ਕੇ ਕਹਿੰਦਾ ਮੈਂ ਆ ਜਾਣਾ ਵਾ।
ਹੂੰ
ਉਹ ਮੁੜ ਕੇ ਯਾਰ ਦੋਸਤ ਦੇ ਘਰ ਰਿਹਾ ਗਵਾਨੀ, ਉੱਥੇ ਰਿਹਾ ਉੱਥੇ ਰਿਹਾ ਰਾਤ ਰਿਹਾ, ਦਿਨ ਵੀ ਰਿਹਾ, ਰਾਤ ਵੀ ਰਿਹਾ।
ਕਿੱਥੇ? ਅਗਵਾਨੀ।
ਤੇ ਮੁੜ ਕੇ ਆਪਾਂ ਫੋਨ ਕੀਤਾ, ਇਹਦੇ ਡੈਡੀ ਨੇ ਫੋਨ ਕੀਤਾ ਵੀ ਘਰ ਨੂੰ ਆ, ਤੇ ਕਹਿੰਦਾ ਮੈਂ ਆ ਜਾਣਾ ਆ ਜਾਣਾ। ਮੁੜ ਕੇ ਸ਼ਾਮੀ ਚਲ ਗਏ ਉੱਥੇ ਕਲਾਨੌਰ ਗਏ ਬਰਗਰ ਖਾਣ, ਤੇ ਦੋ ਨਾ ਪੈਕ ਕਰਾਏ ਆ।
ਹੂੰ ਨਹੀਂ, ਇਹ ਕਿੱਦਣ ਗਏ? ਅਠਾਰਾਂ ਤਰੀਕ ਨੂੰ।
ਹਾਂਜੀ, ਜਿੱਦਣ ਮਤਲਬ ਸਤਾਰਾਂ ਨੂੰ ਘਰੋਂ ਗਿਆ ਤੇ ਅਠਾਰਾਂ ਨੂੰ ਗਿਆ ਜੇ।
ਹੂੰ ਅੱਛਾ ਜੀ।
ਤੇ ਉੱਥੇ ਦੋ ਤਿੰਨ ਇਹਨਾਂ ਨੇ ਖਾਧੇ ਆ ਤੇ ਦੋ ਇਹਨਾਂ ਪੈਕ ਕਰਾਏ ਆ।
ਹੂੰ ਹੂੰ
ਮੁੜ ਕੇ ਕਹਿੰਦੇ ਅਸੀਂ ਰਾਤ ਨੂੰ ਫੋਨ ਕੀਤਾ, ਕਹਿੰਦੇ ਅਸੀਂ ਆਉਣ ਲੱਗੇ ਆਉਣ ਲੱਗੇ ਆ, ਆਉਣ ਲੱਗੇ, ਮੁੜ ਕੇ ਬਸ ਆਏ ਨਹੀਂ ਆ।
ਹੂੰ
ਨਾ ਫੋਨ ਹੀ ਕੀਤਾ ਤੇ ਨਾ ਆਏ ਹੀ ਆ।
ਹੂੰ ਫੋਨ ਸੀਗਾ ਉਹਦੇ ਕੋਲ?
ਫੋਨ ਹੈਗਾ ਸੀ।
ਹੂੰ ਤੇ ਤੁਹਾਨੂੰ ਇਹ ਕਿਹਨੇ ਦੱਸਿਆ ਵੀ ਉੱਥੇ ਉਹਨਾਂ ਦਾ ਆਪਦੇ ਦੋਸਤ ਦੇ ਘਰੇ ਰਿਹਾ ਹੈਗਾ?
ਉਹਦਾ ਯਾਰ ਦੀ ਜਿਹੜੀ ਉਹਦਾ ਦੋਸਤ ਦਾ ਘਰ ਹੈ ਨਾ, ਤੇ ਉਹਨਾਂ ਦਾ ਭਣਵਈਆ ਇੱਥੇ ਸਾਡੇ ਪਿੰਡ ਜੀਜਾ ਵਾ, ਤੇ ਉਹਨਾਂ ਨੂੰ ਪਤਾ ਸੀ, ਤੇ ਉਹਨਾਂ ਨੇ ਫਿਰ ਸਾਨੂੰ ਕਿਹਾ ਵੀ ਗਵਾਨੀ ਆ।
ਹੂੰ ਇਹ ਉਹ ਤੀਸਰਾ ਮੁੰਡਾ ਜਿਹੜਾ ਰਵੀ?
ਉਹ ਕਲਾਨੌਰ ਦਾ ਮੁੰਡਾ ਜੇ, ਉਹਦਾ ਨਹੀਂ ਜੇ ਸਾਨੂੰ ਪਤਾ।
ਨਹੀਂ, ਜਿਹੜਾ ਜਿਹੜੇ ਜਿਹੜੇ ਮੁੰਡੇ ਦੇ ਘਰੇ ਰਿਹਾ ਉਹ
ਰਵੀ ਦੀ ਗੱਲ ਕਰਨ।
ਹਾਂਜੀ, ਹਾਂ, ਉਹਦਾ ਵੀ ਨਾਲ ਹੀ ਹੋਇਆ।
ਉਹ ਮੁੰਡੇ ਦਾ ਵੀ ਇਨਕਾਊਂਟਰ ਹੋਇਆ?
ਇਹ ਤਿੰਨੇ ਇਕੱਠੇ ਹੀ, ਇਹ ਤਿੰਨੇ ਇਕੱਠੇ ਸ਼ਹਿਰ ਇਕੱਠੇ ਹੋਏ, ਦੋ ਤੇ ਗਏ ਇੱਥੋਂ ਗਏ, ਯਾਰ ਦੇ ਨਾਲ ਗਿਆ ਵਾ, ਰਵੀ ਦੇ ਨਾਲ ਗਿਆ ਵਾ, ਤੇ ਕਲਾਨੌਰ ਫਿਰ ਤੀਜਾ ਮੁੰਡਾ ਵੀ ਰਲ ਗਿਆ।
ਹੂੰ ਉਹ ਹੂੰ ਹੂੰ ਹੂੰ
ਉਹ ਵੀ ਉਹ ਜਾਣਦਾ ਸੀ ਰਵੀ ਨੂੰ, ਇਹਦੇ ਨਾਲ ਘੱਟ ਹੀ, ਇਹਨੂੰ ਨਹੀਂ ਜਾਣਦਾ।
ਉਹ ਜਾਣਦਾ ਸੀ ਇਹਨਾਂ ਨੂੰ? ਉਹ ਅੱਛਾ, ਇਹਨੂੰ ਨਹੀਂ ਜਾਣਦਾ ਸੀ। ਇਹ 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 ਤੁਹਾਡਾ ਬੱਚਾ ਰਵੀ ਨੂੰ ਜਾਣਦਾ ਸੀ ਜੀ, ਜਿਹਦੇ ਘਰੇ ਇਹ ਰਿਹਾ ਸੀ।
ਹਾਂ, ਇਹ ਰਵੀ ਨੂੰ ਜਾਣਦਾ ਇਹ। ਹਾਂਜੀ, ਉਹ ਆਂਦਾ ਜਾਂਦਾ ਸੀ ਨਾ, ਉਹਦੀ ਭੈਣ ਵਿਆਹੀ ਹੈ ਸਾਡੇ ਪਿੰਡ, ਤੇ ਆਪਣੀ ਭੈਣ ਦੇ ਘਰ ਆਉਂਦਾ ਜਾਂਦਾ ਸੀ, ਤੇ ਫਿਰ ਇੱਧਰ ਵੀ ਆ ਜਾਂਦਾ ਰਿਹਾ।
ਠੀਕ ਹੈ ਠੀਕ ਹੈ। ਹੂੰ
ਇਹ ਗੱਲਬਾਤ ਹੋਈ ਆ, ਹੋਰ ਨਹੀਂ। ਉਹ ਮੇਰੇ ਬੱਚੇ ਨਹੀਂ ਏਦਾਂ, ਉਹ ਹੈ ਹੀ ਨਹੀਂ ਏਦਾਂ ਦਾ।
ਤੁਹਾਡਾ ਬੱਚਾ ਕੰਮ ਕੀ ਕਰਦਾ ਸੀ?
ਇਹ ਮਿਸਤਰੀਆਂ ਮਗਰ ਜਾਂਦਾ ਸੀ,
ਹੂੰ ਦਿਹਾੜੀ ਤੇ ਜਾਂਦਾ ਸੀ।
ਦਿਹਾੜੀ ਤੇ ਜਾਂਦਾ ਸੀ।
ਹੂੰ
ਉਹਨੂੰ ਤਾਂ ਪੈਸੇ ਗਿਣਨੇ ਵੀ ਨਹੀਂ ਆਉਂਦੇ।
ਪੈਸੇ ਗਿਣਨੇ ਵੀ ਨਹੀਂ ਆਉਂਦੇ?
ਉਹਨੇ ਆਖਣਾ ਦਿਹਾੜੀਆਂ ਲਾਉਣੀਆਂ ਤਾਂ ਆਖਣਾ ਮਾਈਏ ਇੰਨੇ ਅੱਜ ਕਿ ਇੰਨੀਆਂ ਦਿਹਾੜੀਆਂ ਲੱਗ ਗਈ, ਕਿੰਨੇ ਪੈਸੇ ਬਣਦੇ ਆ। ਮੈਂ ਕਹਿਣਾ ਪੁੱਤ ਕੋਈ ਨਹੀਂ, ਜੇ ਤੈਨੂੰ ਚਾਰ ਸੌ ਹਿਸਾਬ ਚਾਰ ਸੌ ਦੇ ਹਿਸਾਬ ਨਾਲ ਦੇਂਗੇ ਤੇ ਤੇਰੇ ਇੰਨੇ ਪੈਸੇ ਬਣਦੇ ਆ, ਆਪੇ ਦੇ ਦੇਣੇ ਆ।
ਹੂੰ ਹੂੰ
ਉਸੇ ਵੇਲੇ ਵਿਚਾਰੇ ਨੇ ਲਿਆਉਣੇ ਤਾਂ ਉਹੀ ਆਪਣਾ ਖਰਚਾ ਪਾਣੀ ਕਰਨਾ।
ਹੂੰ
ਤੇ ਉਹ ਜੇ ਉਹ ਸਰਕਾਰ ਨੇ ਇੰਨਾ ਕੁਛ ਪਾਤਾ ਨਾ, ਇੰਨੇ ਜੋਗੇ ਨਹੀਂ।
ਨਹੀਂ, ਪੁਲਿਸ ਤਾਂ ਕਹਿੰਦੀ ਹੈ ਵੀ ਏ ਕੇ ਸੰਤਾਲੀ ਪਿਸਤੌਲ।
ਨਹੀਂ ਨਹੀਂ ਨਹੀਂ, ਇੰਨੇ ਜੋਗਾ ਮੇਰਾ ਪੁੱਤ ਹੈ ਹੀ ਨਹੀਂ। ਉਹ ਤਾਂ ਸਾਰੇ ਪਿੰਡ ਨੂੰ ਪਤਾ ਜੇ ਵੀ ਇਹ ਕੰਮ ਤੇ ਤਾਂ ਹੈ ਹੀ ਨਹੀਂ।
ਹੂੰ
ਅਜੇ ਨਿਆਣਾ ਹੀ ਇਸ ਕੰਮ ਦੇ ਵਿੱਚ ਨਹੀਂ ਹੈਗਾ, ਉਹਨੂੰ ਪਤਾ ਹੀ ਨਹੀਂ ਸੀ।
ਤੁਹਾਨੂੰ ਕਦੋਂ ਪਤਾ ਲੱਗਦਾ ਹੈਗਾ ਵੀ?
ਜਦੋਂ ਮਤਲਬ ਵੀ ਇਹਨਾਂ ਦਾ ਹੋ ਗਿਆ, ਸੌ ਵਾਰ ਖਬਰਾਂ ਆਈਆਂ, ਖਬਰਾਂ ਤੇ ਪਤਾ ਲੱਗਦਾ, ਉੱਦਾਂ ਨਹੀਂ ਪਤਾ ਲੱਗਾ ਸਾਨੂੰ।
ਖਬਰਾਂ 'ਚ ਪਤਾ ਲੱਗਦਾ? ਪੁਲਿਸ ਘਰੇ ਨਹੀਂ ਆਈ?
ਪੁਲਿਸ ਉੱਦਣ ਹੀ ਆਈ ਜਿੱਦਣ ਮਾਰਤਾ।
ਕੋਈ ਸਾਈਨ ਵਗੈਰਾ ਕਰਾਏ?
ਸੈਨ ਵਗੈਰਾ ਸਾਡੇ ਕੋਲੋਂ ਨਹੀਂ ਕਰਾਏ, ਨਹੀਂ ਕਰਾਏ।
ਕੋਈ ਸਾਈਨ ਨਹੀਂ ਕਰੇ ਤੁਸੀਂ? ਉਹਨਾਂ ਦੇ ਪਿਤਾ ਪਿਤਾ ਨੇ?
ਆਹੋ, ਉਹਨਾਂ ਦਾ ਪਤਾ ਨਹੀਂ ਵੀ ਉਹਨਾਂ ਨੇ ਕੀਤਾ, ਆਪਾਂ ਤਾਂ ਰੋਣ ਧੋਣ ਡੇ ਸੀ, ਸਾਨੂੰ ਪਤਾ ਨਹੀਂ। ਤੇ ਫਿਰ ਇਹਨਾਂ ਦੇ ਡੈਡੀ ਨੇ ਜਦੋਂ ਮਤਲਬ ਉੱਥੇ ਸੰਸਕਾਰ ਕਰਨ ਲੱਗੇ ਆ ਤਾਂ ਉਦੋਂ ਸਾਰਿਆਂ ਨੂੰ ਇਹਨਾਂ ਨੇ ਵੇਖਿਆ ਤੇ ਮਤਲਬ ਕੋਈ ਗੋਲੀ ਦਾ ਨਿਸ਼ਾਨ ਨਹੀਂ ਆ, ਕੋਈ ਨਹੀਂ, ਬਸ ਆਹ ਮਣਕਣਾ ਟੁੱਟਾ, ਨੀਲ ਨੂਲ ਵਾਹਵਾ ਪਏ ਸੀ ਤੇ ਇੱਦਾਂ ਹੀ ਪਿਆ ਸੀ।
ਹਾਂ। ਹੂੰ ਹੂੰ ਹੂੰ
ਉਹ ਮੁੜ ਕੇ ਫਿਰ ਜਾ ਕੇ ਤੇ ਉਹਨਾਂ ਨੇ ਆਖਿਆ ਪੁਲਿਸ ਵਾਲਿਆਂ ਨੂੰ ਵੀ ਵੇਖੋ ਤੁਸੀਂ ਗੋਲੀ ਦਾ ਨਿਸ਼ਾਨ ਦੱਸੋ ਸਹੀ ਮੇਰੇ ਪੁੱਤ ਦੇ ਕਿੱਥੇ ਆ, ਦੱਸੋ।
ਹੂੰ ਹੂੰ ਹੂੰ
ਤਾਂ ਉਹ ਪੁਲਿਸ ਵਾਲਿਆਂ ਨੇ ਦਵਾ ਦਵ ਸੰਸਕਾਰ ਕਰਨ ਦੀ ਕੀਤੀ ਵੀ ਤੁਸੀਂ ਸੰਸਕਾਰ ਕਰ ਦਿਓ, ਨਹੀਂ ਤੇ ਉਹਨਾਂ ਨੇ
ਹੂੰ ਕੋਈ ਆਖਰੀ ਰਸਮਾਂ ਨਹੀਂ ਕਰਨ ਦਿੱਤੀਆਂ?
ਆਖਰੀ ਕੋਈ ਨਹੀਂ ਨਹੀਂ ਕਰਨ ਦਿੱਤੀ ਉਹਨਾਂ ਨੇ ਸੰਸਕਾਰ।
ਕੋਈ ਰਸਮ ਨਹੀਂ ਕਰਨ ਤੇ ਮਤਲਬ ਧੌਣ ਟੁੱਟੀ ਹੋਈ ਸੀ ਕੋਈ?
ਹਾਂਜੀ, ਅਸੀਂ ਸਾਰਾ ਕੁਛ ਵੇਖਿਆ, ਮੁੱਦਾ ਸਿੱਧਾ ਕਰਕੇ ਸਭ ਕੁਛ ਵੇਖਿਆ ਉਹਦਾ, ਸਾਰੇ ਪਿੰਡ ਵਾਲਿਆਂ ਨੇ ਵੀ ਵੇਖਿਆ, ਕੋਈ ਗੋਲੀ ਦਾ ਨਿਸ਼ਾਨ ਹੈ ਹੀ ਨਹੀਂ ਮੇਰੇ ਪੁੱਤ ਦੇ, ਕੋਈ ਨਿਸ਼ਾਨ ਨਹੀਂ।
ਹੂੰ ਹਾਂ। ਹੂੰ ਧੌਣ ਟੁੱਟੀ ਸੀ ਤੇ
ਧੌਣ ਹੀ ਟੁੱਟੀ, ਪਤਾ ਨਹੀਂ ਕਿੰਨਾ ਕੁ ਮਾਰ ਛੱਡਿਆ, ਕੀ ਕਰਦੇ ਰਹੇ ਕੀ ਨਹੀਂ।
ਤੇ ਹੋਰ ਕੋਈ ਸਰੀਰ ਤੇ ਬਾਹਾਂ ਤੇ ਲੱਤਾਂ ਤੇ ਕੋਈ ਨਿਸ਼ਾਨ ਕੋਈ?
ਨਾ ਨਾ, ਬਸ ਇੱਥੇ ਹੀ ਆਹ ਚੀਜ਼ਾਂ ਜਿੱਦਾਂ ਰੱਸੇ ਪਾ ਪਾ ਕੇ ਉਹਨਾਂ ਨੇ ਕੀਤੇ ਆ, ਆਹ ਚੀਜ਼ਾਂ 'ਤੇ ਨਿਸ਼ਾਨ ਹੀ, ਲਾਸਾਂ ਨੀਲ ਨੂਲ ਪਏ ਸੀ।
ਹਾਂ। ਹੂੰ ਅੱਛਾ, ਰੱਸਿਆਂ ਦੇ ਨਿਸ਼ਾਨ ਸੀ।
ਹਾਂ, ਨੀਲ ਨੂਲ ਜਿੱਦਾਂ ਪਾਏ, ਕੋਈ ਪਤਾ ਕੀ ਕੀਤਾ ਕੀ ਨਹੀਂ, ਕਿੱਦਾਂ ਮਾਰਿਆ ਪੁੱਤ ਨੂੰ, ਕਿੱਦਾਂ ਨਹੀਂ ਮਾਰਿਆ, ਪਤਾ ਨਹੀਂ ਜੇ।
ਹੂੰ ਹੂੰ ਹੂੰ
ਉਹਨਾਂ ਨੂੰ ਤਾਂ ਚਲੋ ਅਸੀਂ ਵੇਖਿਆ ਨਹੀਂ, ਪਰ ਆਪਣੇ ਪੁੱਤ ਨੂੰ ਅਸੀਂ ਵੇਖਿਆ ਜੀ।
ਹੂੰ ਹੂੰ
ਪਰ ਇਹਨਾਂ ਨੇ ਜੋ ਇਹ ਕਹਿੰਦੇ ਆ ਨਾ ਵੀ ਅੱਤਵਾਦੀਏ ਹੀ ਜਾਂ ਕੀ ਹੀ, ਪਰ ਇਹ ਨਹੀਂ। ਜੇ ਇੱਦਾਂ ਦੇ ਹੁੰਦੇ ਤਾਂ ਅਸੀਂ ਇੱਦਾਂ ਦਾ ਸਾਡਾ ਘਰ ਹੋਣਾ।
ਹੂੰ ਤੁਹਾਡਾ ਆਪਣਾ ਆਪਣਾ ਘਰ ਹੈ ਇਹ?
ਅਸੀਂ ਇੱਦਾਂ ਇਹ ਆਪਣਾ ਘਰ।
ਹੂੰ ਤੁਹਾਡੇ ਤਿੰਨ ਤਿੰਨ ਬੇਟੇ?
ਹਾਂ, ਤਿੰਨ।
ਹਾਂ, ਤੇ ਉਹ ਦੂ ਦੂਜੇ ਦੋ ਬੇਟੇ ਕੀ ਕਰਦੇ ਆ?
ਇੱਕ ਇਹ ਵੀ ਦਿਹਾੜੀ ਜਾਂਦਾ ਵਾ ਤੇ ਦੂਜਾ ਵੀ ਇੱਥੇ ਲੱਗਾ ਵਾ, ਹੱਥ ਨਹੀਂ ਲੱਗਾ ਕਿਸੇ ਨਾਲ, ਉਹ ਵੀ ਕੰਮ ਕਰਦਾ ਜੀ।
ਹਾਂ, ਉਹ ਵੀ ਕੰਮ ਕਾਜ ਤੇ। ਹੂੰ ਤੇ ਤੁਹਾਡੇ ਜਿਹੜੇ ਘਰ ਵਾਲੇ ਨੇ ਉਹ?
ਉਹ ਵੀ ਮਤਲਬ ਵੀ ਇੱਦਾਂ ਹੀ ਦਿਹਾੜੀ ਤੱਪਾ ਉਹ ਵੀ ਕਰਦਾ ਰਿਹਾ, ਜਾਂਦਾ ਰਿਹਾ।
ਹੂੰ
ਇੱਕ ਅੱਧਾ ਡੰਗਰ ਰੱਖਿਆ ਵਾ, ਪੱਠੇ ਪੁੱਠੇ ਪਾ ਲੈਣੇ।
ਹੂੰ
ਉਹਨਾਂ ਨੇ ਮਤਲਬ ਵੀ ਕਿਹਾ ਸੀ ਵੀ ਮੇਰੇ ਪੁੱਤ ਦਾ, ਤਾਂ ਤਾਂ ਕਰਕੇ ਉਹਨੂੰ ਵੀ ਝੂਠੇ ਕੇਸ 'ਤੇ ਫੜਾਤਾ ਵਾ।
ਅੱਛਾ, ਤੁਹਾਡੇ ਘਰ ਵਾਲੇ ਨੂੰ ਵੀ ਹੁਣ?
ਹਾਂ, ਜਿੱਦਾਂ ਮਤਲਬ ਪਿੰਡ ਦੇ ਵਿੱਚ ਕੋਈ ਗਾਂਹ ਜਾ ਕੇ ਕੋਈ ਹੁੰਦੇ ਆ ਕਤਲ, ਤੇ ਇਹਨਾਂ ਨੇ ਲਾ ਕਹਿ ਦਿੱਤਾ ਤਾਂ ਪੁਲਿਸ ਵਾਲਿਆਂ ਨੇ ਝੂਠਾ ਹੀ ਇਹਦੇ ਤੇ ਵੀ।
ਹਾਂ। ਹੂੰ ਹੁਣ ਉਹ ਜੇਲ੍ਹ 'ਚ ਨੇ?
ਜੇਲ੍ਹ ਤੇ ਤਿੰਨ ਮਹੀਨੇ ਹੋ ਗਏ ਜੀ।
ਤਿੰਨ ਮਹੀਨੇ ਹੋ ਗਏ।
ਉਹੀ ਕਮਾਉਣ ਵਾਲੇ, ਉਹੀ ਖਾਣ ਵਾਲੇ, ਸਾਡੇ ਸਿਰ ਤੇ ਤਾਂ ਉਹੀ ਉਹੀ ਆ ਕਮਾਉਣ ਵਾਲਾ।
ਹੂੰ
ਗੱਲ ਵੀ ਉਹਨਾਂ ਨੇ ਮੇਰੇ ਪੁੱਤ ਦੀ ਚੁੱਕੀ ਸੀ ਵੀ ਮੇਰੇ ਪੁੱਤ ਦਾ ਦੱਸੋ ਤਾਂ ਸਹੀ, ਦੱਸ ਦੇ ਤਾਂ ਸਹੀ, ਜੇ ਮੇਰੇ ਬੱਚੇ ਦੀ ਕੋਈ ਗਲਤੀ ਸੀ ਸਾਨੂੰ ਦੱਸ ਦੇ, ਸਾਨੂੰ ਪੁੱਛ ਦੇ, ਤੇ ਫਿਰ ਇਹਨਾਂ ਨੂੰ ਮਾਰਦੇ ਕੁੱਟਦੇ ਜੋ ਮਰਜ਼ੀ ਥਾਨੋਂ ਹੀ ਮੁਕਾ ਤੇ ਜਾਨੋਂ ਮੁਕਾ ਤਾ।
ਹੂੰ ਹੂੰ ਹੂੰ
ਅਸੀਂ ਕੀ ਪੁੱਛੀਏ ਉਹਨੂੰ,
ਹੂੰ
ਉਹਨੂੰ ਕੀ ਪੁੱਛੀਏ? ਤੇ ਫਿਰ ਇਸ ਕਰਕੇ ਸਰਕਾਰ ਜੇਕਰ ਕੋਣ ਤਾਂ ਉਹਨੂੰ ਵੀ ਝੂਠੇ ਕੇਸ ਤੇ ਉਹ ਕਹਿੰਦੇ ਨੇ ਵੀ ਜੇ ਤੁਸੀਂ ਮਤਲਬ ਆਪਣਾ ਕੇਸ ਵਾਪਸ ਲੈ ਲਓ ਤਾਂ ਤੁਹਾਨੂੰ ਛੱਡ ਦਿੰਦੇ ਹਾਂ,
ਹੂੰ ਹਾਂ।
ਤੇ ਅਸੀਂ ਕੇਸ ਨਹੀਂ ਲੈਣਾ, ਆਪਣੇ ਪੁੱਤ ਦਾ ਇਨਸਾਫ ਮੰਗਣ ਡਏ ਹਾਂ।
ਅੱਛਾ, ਤੁਹਾਨੂੰ ਇਹ ਪੁਲਿਸ ਕਹਿੰਦੀ ਹੈ ਵੀ ਤੁਹਾਡੇ ਘਰ ਵਾਲੇ ਨੂੰ ਜੇਲ੍ਹ 'ਚੋਂ ਛੱਡ ਦਾਂਗੇ ਜੇ ਪੁੱਤ ਦਾ ਕੇਸ ਵਾਪਸ।
ਹਾਂ ਜੇ ਹਾਂ, ਪਰ ਪੁੱਤ ਅਸੀਂ ਲੈਣਾ ਨਹੀਂ ਆ, ਮੇਰੇ ਪੁੱਤ ਦਾ ਕਸੂਰ ਹੀ ਨਹੀਂ।
ਹੂੰ
ਉਹ ਗੱਲ ਵੀ ਕੋਈ ਕੰਮ ਕੀਤਾ ਹੁੰਦਾ ਤਾਂ ਫਿਰ ਤਾਂ ਬੰਦਾ ਕਹਿ ਦਿੰਦਾ, ਕੀਤਾ ਨਹੀਂ, ਗਿਆ ਤਾਂ ਘਰੋਂ
ਹੂੰ
ਕਿਸੇ ਮਾਂ ਦਾ ਆਤਮਾ ਦੁਖਾਉਣਾ ਮਾੜੀ ਗੱਲ ਆ ਨਾ।
ਹਾਂ ਹਾਂ ਹਾਂ।
ਗਿਆ ਤਾਂ ਘਰੋਂ।
ਹੂੰ ਜੀ।
ਉਹਨੂੰ ਵੀ ਝੂਠੇ ਕੇਸ ਤੇ ਇਹਨਾਂ ਨੇ ਫਸਾਤਾ, ਤਿੰਨ ਮਹੀਨੇ ਹੋ ਗਏ।
ਹੂੰ
ਅਸੀਂ ਘਰੋਂ ਬੇਘਰ ਹੋਏ, ਨਾ ਸਾਡੇ ਘਰ ਆਟਾ, ਨਾ ਕੋਈ ਸੌਦਾ, ਨਾ ਪੱਤਾ।
ਹੂੰ ਇਹ
ਅਸੀਂ ਪਤਾ ਨਹੀਂ ਕਿੱਦਾਂ ਟਾਈਮ ਕੱਢਣ ਡਏ ਆ।
ਇੱਕ ਬੀਬੀ ਮੈਨੂੰ ਇਹ ਦੱਸੋ, ਜਿਹੜੀ ਫੋਟੋ ਆਉਂਦੀ ਆ ਉਹ ਹੱਥ ਦੇ ਵਿੱਚ ਕੁਝ ਫੜਿਆ, ਉਹ ਤੁਸੀਂ ਕਹਿੰਦੇ ਵੀ ਉਹ ਬਰਗਰ ਫੜੇ ਵੇ ਸੀ।
ਬਰਗਰ ਹੀ ਆ, ਲਿਫਾਫਾ ਇੰਨਾ ਕੁ ਫੜਿਆ, ਉਹਦੇ ਵਿੱਚ ਕੀ ਹੋ ਸਕਦਾ? ਜਦੋਂ ਮਤਲਬ ਵੀ ਇਹਨਾਂ ਨੇ ਕਿਹਾ ਹੋਇਆ ਵੀ ਇਹ ਇਹਨਾਂ ਨੇ ਪਾਇਆ ਵਾ ਅਸਲਾ ਪਾਇਆ, ਕੀ ਪਾਇਆ ਅਸਰ, ਉਹ ਸਰੇਆਮ ਆਉਂਦੇ ਆ ਤੇ ਕੀ ਗੱਲ ਉਹਨਾਂ ਦੇ ਹੱਥ ਨਹੀਂ ਹੋ ਸਕਦੇ?
ਹੂੰ ਹੂੰ ਹੂੰ
ਉਹਨਾਂ ਦੇ ਹੱਥ ਤੇ ਫੜ ਹੀ ਸਕਦੇ ਸੀ।
ਪਰ ਪਰ ਉਹ ਤਾਂ ਫੋਟੋਆਂ ਇੱਥੋਂ ਦੀਆਂ ਕਲਾਨੌਰ ਦੀਆਂ,
ਇਹ ਕਲਾਨੌਰ ਦੀ ਫੋਟੋ ਪਾਈ ਸੀ ਇਹਨਾਂ ਨੇ, ਹੱਥ ਤੇ ਖੜੇ।
ਤੇ ਉਹ ਕਲਾਨੌਰ ਜਿੱਥੋਂ ਉਹਨਾਂ ਨੇ ਬਰਗਰ ਖਾਧੇ, ਉਹ ਬੰਦੇ ਨੂੰ ਪੁੱਛਿਆ ਤੁਸੀਂ ਜਾ ਕੇ?
ਪੁੱਛਿਆ ਸੀ, ਉਹ ਕਹਿੰਦੇ ਵੀ ਇੱਥੇ ਤਿੰਨ ਜਣੇ ਖਾ ਕੇ ਗਏ ਨੇ।
ਉਹ ਰੇਹੜੀ ਵਾਲਾ ਕਹਿੰਦਾ।
ਹਾਂ, ਅਸੀਂ ਪੁੱਛਿਆ ਸੀ ਤੇ ਤਿੰਨ ਖਾਧੇ, ਦੋ ਉਹਨਾਂ ਕੁ ਪੈਕ ਕਰਾਏ ਆ ਤੇ ਇੱਥੋਂ ਚੱਲ ਗਏ ਕਹਿੰਦੇ, ਇੱਥੋਂ ਚੱਲ ਗਏ ਤੇ ਗਾੜੀ ਕੀ ਪਤਾ ਵੀ ਕੀ ਕੀਤਾ।
ਹਾਂ। ਹੂੰ ਹਾਂ। ਹੂੰ ਇਹ ਅਠਾਰਾਂ ਤਰੀਕ ਨੂੰ ਬੱਚੇ ਗਾਇਬ ਹੁੰਦੇ ਆ?
ਹਾਂ।
ਅਠਾਰਾਂ ਨੂੰ।
ਹਾਂਜੀ।
ਤੇ ਤੁਹਾਨੂੰ ਪਤਾ ਕਦੋਂ ਲੱਗਦਾ ਗਾ?
ਸਾਨੂੰ ਸੋਮਵਾਰ ਹੀ ਪਤਾ ਲੱਗਦਾ ਜੇ ਜਿੱਦਣ।
ਹੂੰ ਤੇ ਤੁਸੀਂ ਫਿਰ ਉਨੇ ਟਾਈਮ 'ਚ ਜਦੋਂ ਬੱਚੇ ਮਿਸਪਲੇਸ ਹੁੰਦੇ ਆ, ਉਦੋਂ ਤੁਸੀਂ ਥਾਣੇ 'ਚ ਰਿਪੋਰਟ ਨਹੀਂ ਲਿਖਾਉਂਦੇ ਵੀ ਸਾਡੇ ਬੱਚੇ ਕਿੱਧਰ ਗਏ?
ਨਹੀਂ ਜੀ, ਨਹੀਂ ਗਏ, ਆਪਾਂ ਨਹੀਂ ਗਏ।
ਤੁਸੀਂ ਥਾਣੇ ਨਹੀਂ ਜਾਂਦੇ? ਹੂੰ
ਪਰ ਜੋ ਇਹਨਾਂ ਨੇ ਪਾਇਆ ਗਲਤ ਪਾਇਆ, ਸਰਕਾਰ ਨੇ ਜੋ ਕੀਤਾ ਗਲਤ ਕੀਤਾ, ਠੀਕ ਆ ਨਾ?
ਹੂੰ
ਉਹ ਇੰਨੇ ਜੋਗੇ ਨਹੀਂ, ਜੇ ਮਤਲਬ ਵੀ ਕੈਮਰੇ ਤੇ ਵੀ ਹੋਣ ਡੇ ਆ ਉੱਥੇ, ਕਹਿੰਦੇ ਨੇ ਵੀ ਇੱਦਾਂ ਫੜਾਉਂਦੇ, ਅਸਰ ਹੱਥ ਤੇ ਤਾਂ ਕੁਛ ਹੋਣਾ ਚਾਹੀਦਾ ਸੀ। ਜੋ ਲਿਫਾਫਾ ਹੱਥ ਤੇ ਆਉਂਦਾ ਤਾਂ ਉਹ ਵੀ ਤਾਂ ਹੱਥ ਤੇ ਆਉਣਾ ਹੀ ਨਾ।
ਹੂੰ
ਜੋ ਵੀ ਉਹਨਾਂ ਨੇ ਪਾਇਆ ਉਹ ਵੀ ਅਕਸਰ ਆਉਣਾ ਹੀ। ਉਹਨਾਂ ਤਿੰਨ ਤੁਰੇ ਜਾਣ ਡੇ ਨੇ,
ਹੂੰ
ਵੇਖਣ ਹੀ ਡੇ ਤੁਸੀਂ, ਤਿੰਨ ਤੁਰੇ ਜਾਣ ਦੇ ਸਾਰੇ, ਮਤਲਬ ਵੀਡੀਓ ਸਾਰੇ ਪੰਜਾਬ ਤੇ ਕੀ ਤੇ ਸਾਰੇ।
ਯੂਪੀ ਯੂਪੀ 'ਚ ਕੌਣ ਜਾਂਦਾ ਡੈੱਡ ਬੋਡੀ ਲੈਣ?
ਇਹਦਾ ਡੈਡੀ ਜਾਂਦਾ, ਸਰੂਪ ਸਿੰਘ।
ਅੱਛਾ, ਉੱਥੇ ਸ਼ਨਾਖਤ ਕਰਾਈ ਸੀ?
ਉਹਨਾਂ ਨੂੰ ਪਤਾ ਜੇ, ਮੈਨੂੰ ਨਹੀਂ ਜੇ ਪਤਾ।
ਅੱਛਾ, ਉਹਨਾਂ ਨੂੰ।
ਹਾਂਜੀ, ਉਹਨਾਂ ਨੇ ਵੀ ਆਖਿਆ ਵੀ ਡੈਡ ਬੋਡੀ ਇਹਨਾਂ ਨੇ ਉਹ ਕਰਵਾ ਨਹੀਂ ਦਿੱਤੀ ਛੇਤੀ ਛੇਤੀ।
ਠੀਕ ਹੈ।
ਇਹਨਾਂ ਨੇ ਮਤਲਬ ਵੀ ਕਹਿੰਦੇ ਸਾਈਨ ਕਰੋ, ਸਾਈਨ ਕਰੋ ਤਾਂ ਲੈ ਜਾਓ ਤੁਸੀਂ।
ਹੂੰ। ਜਿਹੜੇ ਕੱਪੜੇ ਬੱਚੇ ਦੇ ਘਰੋਂ ਪਾਏ ਹੋਏ ਸੀ, ਉਹੀ ਕੱਪੜੇ 'ਚ?
ਦੇਖੋ, ਹਾਂਜੀ, ਉਹੀ ਕੱਪੜੇ। ਮੈਨੂੰ ਇਹ ਦੱਸੋ ਵੀ ਕੱਪੜੇ ਵੀ ਉਹੀ ਆ ਇਹਦੇ, ਤੇ ਫੋਟੋਆਂ ਉਹਨਾਂ ਨੇ ਪਹਿਲਾਂ ਖਿੱਚ ਲਈਆਂ, ਬਾਅਦ ਤੋਂ ਇਹਨਾਂ ਨੇ ਮੁਕਾਇਆ ਇਹਨਾਂ ਨੂੰ।
ਹੂੰ ਹੂੰ
ਤੇ ਕੱਪੜੇ ਉਹੀ ਆਂਦੇ, ਫਿਰ ਕੱਪੜੇ ਕਿਉਂ ਨਹੀਂ ਇਹਨਾਂ ਨੇ ਉਹ ਕੀਤੇ?
ਹੂੰ
ਜੀਂਦਿਆਂ ਦੀਆਂ ਫੋਟੋਆਂ ਇਹਨਾਂ ਨੇ ਲਵਾ ਲਾ ਕੇ ਤੇ ਫੇਰ ਇਹਨਾਂ ਨੇ ਮਾਰੇ,
ਹੂੰ।
ਫੇਰ ਮਾਰੇ।
ਤੇ ਜਿਹੜਾ ਮੋਬਾਈਲ ਸੀ ਜਾਂ ਉਹਦੇ ਕੋਲੇ ਬਟੂਆ ਸੀ,
ਉਹ ਉਹਨਾਂ ਉੱਥੇ ਹੀ ਆ।
ਉਹ ਦਿੱਤਾ ਨਹੀਂ ਤੁਹਾਨੂੰ?
ਨਾ।
ਕੱਪੜੇ ਵਗੈਰਾ ਵੀ ਨਹੀਂ ਦਿੱਤੇ?
ਨਾ, ਅਸੀਂ ਕੱਪੜੇ ਵੀ ਮੰਗਦੇ ਪਏ ਵੀ ਸਾਨੂੰ ਕੱਪੜੇ ਵੀ ਦੇ ਦੇਣ, ਸਾਡੀ ਯਾਦਗਿਰੀ ਰਹੇਗੀ।
ਹੂੰ ਹੂੰ।
ਅਸੀਂ ਤਾਂ ਕੱਪੜੇ ਵੀ ਮੰਗਦੇ ਵੀ ਸਾਨੂੰ ਕੱਪੜੇ ਵੀ ਦਵਾ ਦਿਓ, ਚਲੋ ਅਸੀਂ ਯਾਦਗਿਰੀ ਸਾਡੇ ਬੱਚੇ ਦੀ ਰਹੇਗੀ।
ਹੂੰ। ਤੇ ਜਦੋਂ ਡੈੱਡ ਬੋਡੀ ਆਈ ਉਦੋਂ ਫਿਰ ਅ, ਕੱਪੜੇ ਹੈ ਨਹੀਂ ਸੀ?
ਨਹੀਂ ਨਹੀਂ।
ਨਹੀਂ ਸੀ। ਤੁਸੀਂ ਅ, ਦਾਦੀ ਹੋ ਜੀ ਉਹਨਾਂ ਦੇ?
ਹਾਂਜੀ।
ਹਾਂ, ਕੀ ਤੁਹਾਨੂੰ ਕੀ ਲੱਗਦਾ ਜੀ, ਕੀ ਕਹਾਣੀ ਬਣੀ ਹੈ? ਤੁਸੀਂ ਲਾਸਟ ਕਦੋਂ ਮਿਲੇ ਸੀ ਜਸ਼ਨ ਨੂੰ?
ਅਸੀਂ ਤੇ ਜਦੋਂ ਲਾਸ਼ ਪੁੱਤ ਲਿਆਂਦੀ ਉਦੋਂ ਮਿਲੇ।
ਹੂੰ
ਹਾਂ, ਉਦੋਂ ਨੇ ਸਾਨੂੰ ਵੇਖੇ ਸੁਣੇ ਏਦਾਂ ਵੀ ਵੇਖ ਕੇ ਤੇ ਤੇ ਫਟਾਫਟ ਤੇ ਇਸ ਟਾਈਮ ਸੀ ਇਹਦੇ ਨਾਲ ਵੀ ਥੋੜਾ ਲਾਗੇ ਦੌੜਾ ਹੀ ਕੋਈ ਗੱਲ ਹੀ ਨਹੀਂ ਸੀ।
ਦੌੜਾ ਹੀ ਫਿਰਦਾ ਸੀ, ਦੌੜਾ ਹੀ ਫਿਰਦਾ ਸੀ ਏਦਾਂ ਹੀ। ਨਿਆਣਪੁਣੇ ਨਿਆਣਪੁਣੇ ਤੇ ਖੇਡ ਲੈਣਾ ਉਹਨੇ।
ਹੂੰ
ਖੇਡਦਾ ਰਿਹਾ। ਗੁੱਡ ਲੋਹੜੀ ਸੀ, ਗੁੱਡੀਆਂ ਚੜਾਈਆਂ, ਗੁੱਡੀਆਂ ਲੁੱਟ ਕੇ ਲਿਆਂਦੀਆਂ। ਕਹਿੰਦਾ ਵੀ ਆ ਮੈਨੂੰ ਐਰਕਾ ਬੁੱਢਿਆ ਪੰਜ ਸੌ ਰੁਪਈਆ ਦੇ ਤੇ ਮੈਂ ਡੋਰ ਲਿਆਉਣੀ ਆ, ਫਿਰ ਮੈਂ ਪੈਸੇ ਲਿਆਵਾਂਗਾ ਕੰਮ ਤੋਂ ਤਾਂ ਫਿਰ ਤੂੰ ਕੱਟ ਲਈ।
ਹੂੰ।
ਇੱਥੋਂ ਤੱਕ ਵੀ ਕਹਿੰਦਾ।
ਹੂੰ।
ਗੁੱਡੀਆਂ ਵੀ ਸਾਂਭ ਕੇ ਰੱਖੀਆਂ, ਲੀੜੇ ਵੀ ਸਾਂਭ ਕੇ ਰੱਖੇ।
ਪੈਸੇ ਆ ਕੇ ਘਰੇ ਦਿੰਦਾ ਸੀਗਾ ਦਿਹਾੜੀ ਦੇ?
ਹਾਂ।
ਉਹ ਵਿਆਹਿਆ ਸੀ ਪੁੱਤ।
ਅੱਛਾ, ਵਿ- ਵਿਆਹ ਹੋਇਆ ਸੀ?
ਹਾਂ, ਵਿਆਹ ਵਹੁਟੀ ਵੀ
ਆਪਣੀ ਮਰਜ਼ੀ ਦਾ ਵਿਆਹ ਕੀਤਾ ਸੀ, ਤਿੰਨ ਮਹੀਨੇ ਸਾਰੇ ਵਿਆਹ ਨੂੰ
ਠ
ਤਿੰਨ ਮਹੀਨੇ ਸਾਰੇ ਵਿਆਹ।
ਹੋਏ।
ਅਠਾਰਾਂ ਸਾਲ ਦਾ ਹੀ ਸੀ ਪਰ ਵਿਆਹ ਹੋਇਆ ਸੀ।
ਹਾਂ,
ਹੂੰ
ਉਹ ਜਵਾਕ ਹੋਣ ਵਾਲਾ, ਉਹ ਵੀ ਉਧਰ ਫਿਰ ਭੱਜ ਗਈ ਜਿੱਦਣ ਇਹਦਾ ਪਿਓ ਨੂੰ ਫੜ ਕੇ ਖੜਿਆ, ਉਦਣ ਉਹ ਵੀ ਦੌੜ ਗਈ।
ਹੂੰ
ਉਹ ਵੀ ਦੌੜ ਗਈ ਵਿਚਾਰੀ।
ਹੂੰ
ਜਵਾਕ ਹੋਣ ਵਾਲਾ ਵਾ। ਅਸੀਂ ਕਹਿੰਦੇ ਚਲੋ ਉਹ ਵੀ ਤੇ ਸਾਨੂੰ ਕੀ ਬੱਚੇ ਦੀ ਨਿਸ਼ਾਨੀ ਦੇ ਦੋ।
ਹੂੰ ਹੂੰ।
ਉਹ ਆਪਣੇ ਪੇਕਿਆਂ ਦੇ ਘਰ ਬੈਠੀ ਆ ਗਵਾਂਢ।
ਹਾਂ, ਅ, ਗੱਲਬਾਤ ਹੁੰਦੀ ਹੈ ਤੁਹਾਡੀ ਉਹਨਾਂ ਨਾਲ?
ਨਹੀਂ, ਸਾਡੇ ਨਾਲ ਨਹੀਂ ਹੁੰਦੀ। ਅਸੀਂ ਤਾਂ ਕਹਿੰਦੇ ਆ ਵੀ ਮਤਲਬ ਜਿਹੜੀ ਮਾਂ ਵਾ ਤੇ ਉਹਦਾ ਪਿਓ ਆ ਨਾ, ਉਹ ਨਹੀਂ ਬੋਲਣ, ਉਹ ਨਹੀਂ ਆਉਣ ਦਿੰਦੇ, ਕੁੜੀ ਨਹੀਂ ਮੰਨਦੀ।
ਹੂੰ। ਹਾਂ। ਹੂੰ। ਤੇ ਬ- ਬੱਚਾ ਕੋਈ ਮਤਲਬ ਨਸ਼ਾ ਪੱਤਾ ਕਰਦਾ ਸੀ?
ਬੱਚੇ ਨਹੀਂ ਨਹੀਂ, ਉਹਨੂੰ ਤਾਂ ਕੋਈ ਹੈ ਹੀ ਨਹੀਂ। ਸਿਰਫ ਜਿਹਨੇ ਮਤਲਬ ਵੀ ਖਾਣਾ ਪੀਣਾ, ਜਿੱਦਾਂ ਕੁੜਕੁੜੇ ਲੈਣ ਦੇ, ਠੀਕ ਆ ਨਾ, ਤੇ ਜਾਂ ਬਿਸਕੁਟ ਲੈਣ ਦੇ, ਦਸ ਰੁਪਈਏ ਦੇ ਦੇ, ਵੀਹ ਦੇ ਦੇ, ਬਸ ਸਾਡੇ ਕੋਲ ਮੰਗਣੇ ਉਹੀ ਮੰਗਣੇ, ਵੀਹ ਜਾਂ ਦਸ।
ਹੂੰ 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 ਹੂੰ
ਤੇ ਦੁਕਾਨ 'ਤੇ ਜਾਣਾ ਤਾਂ ਖਾਣ ਵਾਲੀ ਚੀਜ਼ ਲੈਣ।
ਹੂੰ।
ਉਹਨੂੰ ਕੋਈ ਨਸ਼ਾ ਨਹੀਂ, ਕੋਈ ਇੱਦਾਂ ਦੇ ਕੰਮ ਮੇਰੇ ਤਿੰਨੇ ਮੁੰਡਿਆਂ ਨੂੰ ਨਹੀਂ ਆ।
ਪਹਿਲਾਂ ਕੋਈ ਕੇਸ ਸੀਗਾ ਉਹਦੇ ਤੇ, ਪਰਚਾ ਪਰਚਾ ਕੋਈ?
ਕੋਈ ਨਾ, ਅਜੇ ਕੁਛ ਵੀ ਨਹੀਂ ਉਹਨੂੰ ਵਿਚਾਰੇ ਨੂੰ।
ਕੁਛ ਵੀ ਨਹੀਂ ਸੀ।
ਨਾ ਨਾ, ਇਹ ਤਾਂ ਹੈ ਹੀ ਨਹੀਂ।
ਹੂੰ
ਇਹਦਾ ਨਿਆਣਿਆਂ ਨਾਲ ਖੇਡਦਾ ਰਿਹਾ, ਮਲਦਾ ਰਿਹਾ, ਕੰਮ ਤੇ ਵੀ ਚੱਲ ਜਾਣਾ, ਨਿਆਣਿਆਂ ਨਾਲ ਖੇਡ ਵੀ ਲੈਣਾ।
ਹੂੰ ਹੂੰ
ਕਬੂਤਰ ਰੱਖੇ ਹੁੰਦੇ ਸੀ, ਕੋਠੇ ਚੜ੍ਹ ਜਾਣਾ, ਉਡਾਉਂਦੇ ਰਹਿਣਾ।
ਪਹਿਲਾਂ ਕਦੇ ਵੀ ਪੁਲਿਸ ਨਹੀਂ ਘਰੇ ਆਈ ਸੀ?
ਕਦੇ ਸਾਡੇ ਘਰ ਪੁਲਿਸ ਆਈ ਨਹੀਂ ਸਾਡੇ ਤਾਂ।
ਕ- ਕਦੇ ਨਹੀਂ ਆਈ।
ਨਾ, ਸਾਡੇ ਨਿਆਣੇ ਕੰਮ ਤੇ ਜਾਂਦੇ ਸੀ, ਰਮਾਨ ਨਾਲ ਕੰਮ ਤੇ ਆਉਂਦੇ ਰਹੇ, ਇੱਕ ਚੰਗੀ ਨਹੀਂ ਮਾੜੀ ਨਹੀਂ ਕਿਸੇ ਨਾਲ। ਪਰ ਹੁਣ ਸਾਰੇ ਪਿੰਡ ਨੂੰ ਪਤਾ ਸੀ।
ਹੂੰ
ਪਰ ਜਦੋਂ ਦਾ ਫਿਰ ਤੁਹਾਨੂੰ ਪਤਾ ਵੀ ਜਦੋਂ ਲਾਗਤਬਾਜੀ ਸਰਪੰਚ ਸਰਪੰਚਾਂ ਨਾਲ ਵੋਟਾਂ ਬਾਟਾਂ ਕਰਕੇ ਨਹੀਂ ਉੱਦਾਂ ਦੇ ਹੁੰਦੇ, ਤਾਂ ਫਿਰ ਇਸ ਕਰਕੇ।
ਹੂੰ ਹੂੰ ਹੂੰ
ਪਰ ਮੇਰੇ ਪੁੱਤ ਕੋਲੋਂ ਕੀ ਲੈਣਾ ਸੀ,
ਹੂੰ
ਮੇਰੇ ਪੁੱਤ ਕੋਲੋਂ ਕੀ ਲੈਣਾ ਸੀ, ਤਾਂ ਹੈ ਹੀ ਉਹ ਗੱਲ ਵੀ।
ਹੂੰ ਤੇ
ਰੋਲੀ ਦਾ ਵੇਖ ਲਈ ਦਾ ਰੋਲੀ।
ਹੂੰ ਤੇ ਉਦੋਂ ਬਾਅਦ ਪੁਲਿਸ ਆਈ ਹੈ ਸੰਸਕਾਰ ਤੋਂ ਬਾਅਦ?
ਨਹੀਂ ਨਾ, ਦੋ ਕੁ ਵਾਰ ਆਏ ਸੀ, ਯੂਪੀਓ ਆਏ ਸੀ, ਯੂਪੀਓ ਆਏ ਸੀ, ਕਹਿੰਦੇ ਸਾਂ ਸਾਂ ਆਏ, ਕਹਿੰਦੇ ਨਹੀਂ, ਅਸੀਂ ਇਸ ਜਾਂਚ ਕਰਾ ਕੇ ਆਪਣੇ ਪੁੱਤ ਦੀ ਮੰਗਣ ਡਏ ਹਾਂ।
ਸੰਸਕਾਰ ਤੋਂ ਬਾਅਦ ਵੀ ਨਹੀਂ। ਯੂਪੀਓਂ ਆਏ ਸੀ। ਹੂੰ
ਉਹ ਸਾਡੀ ਕਰਾ ਕੇ ਦੋ ਤੁਸੀਂ ਆਈ।
ਹੂੰ
ਅਸੀਂ ਇਨਸਾਫ ਮੰਗਣ ਡੇ ਵੀ ਸਾਡੇ ਪੁੱਤ ਦਾ ਜਿਹੜਾ ਇਲਜ਼ਾਮ ਲਾਇਆ ਨਾ ਇਹਨਾਂ ਨੇ, ਇਹ ਨਾ ਲੱਗੇ।
ਹੂੰ
ਮੇਰਾ ਪੁੱਤ ਹੈ ਹੀ ਨਹੀਂ ਇਹਨਾਂ ਦਾ, ਤਾਂ ਫਿਰ ਕਿੱਦਾਂ ਇੱਦਾਂ ਤਾਂ ਮੇਰਾ ਪੁੱਤ ਨਹੀਂ।
ਹੂੰ ਹੂੰ
ਹੁਣ ਇਹਦਾ ਪਿਓ ਨੂੰ ਵੀ ਇਹਨਾਂ ਨੇ ਫੜੇ ਆ, ਹੁਣ ਪੁਲਿਸ ਵਾਲਿਆਂ ਨੇ ਫੜਿਆ, ਝੂਠਾ ਨਾਂ ਲਾ ਤਾ, ਕਹਿ ਤਾ ਵੀ ਹੁਣ ਕੇਸ ਵਾਪਸ। ਕੇਸ ਵਾਪਸ ਕਿੱਦਾਂ ਲੈ ਸਕਦੇ?
ਹੂੰ
ਜੋ ਸੱਚ ਸੱਚ ਹੀ ਰਹਿਣਾ।
ਹੂੰ
ਤੇ ਇਸ ਕਰਕੇ ਹੁਣ ਉਹਨੂੰ ਵੀ ਤੇ ਨਾ ਉਹ ਕਰਨ ਵਾਲਾ ਕੰਮ, ਉਹ ਜਿੱਦਣ ਦਾ ਗਿਆ ਅੰਦਰ, ਅਸੀਂ ਤਾਂ ਉੱਦਾਂ ਹੀ ਬੈਠੇ।
ਹੂੰ
ਮਾਲ ਡੰਗਰ ਸਾਡਾ ਵੱਖ ਖਰਾਬ ਹੋਣ ਡਿਆ। ਹੁਣ ਇਹ ਦਿਹਾੜੀਆਂ ਕਰਨ ਕਿ ਮਾਲ ਡੰਗਰ ਸਾਂਭਣ?
ਹੂੰ
ਇਹ ਵਿਚਾਰਾ ਅੱਜ ਦਿਹਾੜੀ ਭੰਨੀ ਇਹਨੇ, ਕੰਮ ਮੁੱਕ ਗਿਆ ਸੀ ਤੇ ਹੋਰ ਕਿਸੇ ਨਾਲ ਲੱਗਣਾ, ਤਾਂ ਅੱਜ ਛੁੱਟੀ ਤੇ ਘਰ ਬੈਠਾ।
ਹੂੰ
ਰਾਤੀ ਲੈਂਟਰ ਲੂੰਟਰ ਪਿਆ ਸੀ ਤੇ ਉਹ ਵਿਚਾਰਾ
ਹੂੰ। ਤੁਹਾਡਾ ਕੀ ਕਹਿਣਾ ਜੀ, ਬੱਚੇ ਕੋਈ ਇਹੋ ਜਿਹੀ ਸੰਗਤ ਦੇ ਵਿੱਚ ਸੀਗੇ ਕੋਈ ਗਲਤ?
ਨਹੀਂ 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 ਹੈ ਸੀ ਵਿਚਾਰਾ ਉਸ ਤਰ੍ਹਾਂ ਦਾ।
ਹੂੰ
ਮਤਲਬ ਕਿਤੇ ਹੱਸਦੇ ਆਉਣਾ, ਹੱਸਦੇ ਇੱਥੇ ਘਰੇ, ਜੇ ਉਹ ਬਾਹਰ ਨਹੀਂ ਜਾਂਦਾ ਰਿਹਾ। ਕੰਮ ਤੋਂ ਆਉਣਾ, ਨਹਾ ਕੇ ਉਹਨੇ ਚੁੱਪ ਕਰਕੇ ਇੱਥੇ ਅੰਦਰ ਲੰਮੇ ਪੈ ਜਾਣਾ।
ਹੂੰ
ਸਵੇਰੇ ਉੱਠਣਾ ਉਹਨੇ ਤੇ ਮੋਬਾਇਲ ਵੇਂਹਦੇ ਰਹਿਣਾ, ਮੋਬਾਇਲ ਵੇਖ ਕੇ ਚਾਹ ਪੀ ਕੇ ਤੇ ਬਾਹਰ ਗੇੜਾ ਕੱਢ ਕੇ ਆਉਣਾ ਉੱਥੋਂ ਮੁੰਡਿਆਂ ਮੁੰਡਿਆਂ ਨਾਲ, ਛੋਟੇ ਛੋਟੇ ਬੱਚਿਆਂ ਨਾਲ ਉੱਥੋਂ ਖ ਬਹਿ ਖਲੋ ਕੇ ਤੇ ਫਿਰ ਆ ਜਾਣਾ, ਰੋਟੀ ਪੈ ਬੰਨ੍ਹ ਦੇਣੀ ਤੇ ਕੰਮ ਤੇ ਚੱਲ ਜਾਣਾ ਉਹਨੇ।
ਹੂੰ ਹੂੰ
ਉਹ ਤਾਂ ਹੈ ਹੀ ਨਹੀਂ ਇੱਦਾਂ ਦਾ ਬੱਚਾ, ਉਹ ਨਹੀਂ ਮੇਰਾ ਮੁੰਡਾ।
ਹੂੰ
ਪਰ ਜੋ ਸਰਕਾਰ ਨੇ ਨਾਂ ਲਾਇਆ ਨਾ, ਝੂਠਾ ਹੀ ਲਾਇਆ।
ਹੂੰ ਪਰ ਸਰਕਾਰ ਤਾਂ ਇਹ ਵੀ ਕਹਿੰਦੀ ਵੀ ਉਹਨਾਂ ਨੇ ਬੰਬ ਸਿੱਟਿਆ ਹੈਗਾ ਉੱਥੇ।
ਨਾ ਨਾ ਨਾ, ਬੰਬ ਬੁੰਬ ਵਾਲੇ ਇੰਨੇ ਜੋਗਾ ਤਾਂ ਵਿਚਾਰਾ ਹੈ ਹੀ ਨਹੀਂ। ਨਾਲੇ ਤੁਸੀਂ ਵੇਖੋ ਸਾਡਾ ਘਰ ਬਾਹਰ ਵੇਖੋ, ਤੁਸੀਂ ਅੰਦਰ ਬਾਹਰ ਵੇਖੋ ਕੀ ਆ ਸਾਡੇ ਕੋਲ।
ਹੂੰ
ਇਹ ਤਾਂ ਮਿਹਨਤ ਕੀਤੀ ਹੈ ਤੇ ਇੰਨਾ ਕੁ ਉਹਨਾਂ ਨੇ ਬਣਾ ਬਣੂ ਲਿਆ ਸੀ।
ਹੂੰ। ਤੇ ਜਿਹੜਾ ਪੁਲਿਸ ਕਹਿੰਦੀ ਹੈ ਫਿਰ ਵੀ ਐਂ ਗ੍ਰਨੇਡ ਸਿੱਟਤਾ, ਐਂ ਕਰਤਾ ਉਹ ਕਰ।
ਨਹੀਂ ਨਹੀਂ, ਇਹਨਾਂ ਨੇ ਨਹੀਂ ਸੁੱਟਿਆ। ਮੇਰਾ ਮੁੰਡਾ ਨਹੀਂ ਸੀ ਇੱਦਾਂ ਦਾ, ਮੇਰਾ ਮੁੰਡਾ ਤਾਂ ਉਹ ਗੱਲ ਵੀ ਚਲੋ ਅਸੀਂ ਇਹ ਨਹੀਂ ਕਹਿੰਦੇ ਵੀ ਯਾਰ ਦੋਸਤ ਨਾਲ ਗਿਆ ਸੀ, ਠੀਕ ਹੈ ਨਾ, ਪਰ ਸਾਨੂੰ ਇਹ ਨਹੀਂ ਪਤਾ ਜੀ, ਉਹ ਨਹੀਂ ਇਹ ਕੰਮ ਕਰ ਸਕਦਾ ਸੀ।
ਹੂੰ ਹੂੰ ਹੂੰ
ਉਹਨੂੰ ਤਾਂ ਪਤਾ ਹੀ ਨਹੀਂ, ਬੜੀ ਹੱਦ ਅੰਮ੍ਰਿਤਸਰ ਤੱਕ ਦਾ ਨਹੀਂ ਪਤਾ, ਉਹਦੀ ਭੈਣ ਜੀਰੇ ਵਿਆਹੀ ਆ ਤੇ ਉੱਥੋਂ ਤੱਕ ਨਹੀਂ ਜਾਂਦਾ ਰਿਹਾ, ਬੱਸਾਂ ਦਾ ਨਹੀਂ ਪਤਾ ਲੱਗਦਾ ਰਿਹਾ।
ਹੂੰ ਹੂੰ
ਤੇ ਆਖਣਾ ਵੀ ਕਨੈਕਟਰ ਨਾਲ ਗੱਲ ਕਰਾ ਦੀ ਬੱਸ ਵਾਲੇ ਨਾਲ, ਤਾਂ ਅਸੀਂ ਉਹਨੂੰ ਕਹਿ ਦਾਂਗੇ ਵੀ ਉੱਥੇ ਤਾਰ ਦੇ, ਅੱਗੋਂ ਤੂੰ ਫੋਨ ਕਰਦੀ ਆਪਣੇ ਭਣਵਈਏ ਨੂੰ, ਆਪੇ ਆਣ ਕੇ ਲੈ ਜਾਏਗਾ ਤੈਨੂੰ।
ਹੂੰ ਹੂੰ
ਨਹੀਂ ਪਤਾ ਲੱਗਦਾ ਰਿਹਾ।
ਹਾਂ
ਬੜੀ ਹੱਦ ਕਲਾਨੌਰ ਦਾ ਤੇ ਜਾਂ ਅੰਮ੍ਰਿਤਸਰ ਦਰਬਾਰ ਸਾਹਿਬ ਦਾ ਪਤਾ ਸੀ, ਹਰਿਮੰਦਰ ਸਾਹਿਬ ਦਾ।
ਹੂੰ
ਇੱਥੋਂ ਤੱਕ ਉਹ ਵੀ ਮੁੰਡਿਆਂ ਮੁੰਡਿਆਂ ਨਾਲ, ਛੋਟੇ ਛੋਟੇ ਯਾਰ ਦੋਸਤਾਂ ਨਾਲ ਜਾਣਾ ਉਹਨੇ, ਇਕੱਲਾ ਨਹੀਂ ਜਾਂਦਾ ਰਿਹਾ।
ਹਾਂ ਹੂੰ। ਤੁਸੀਂ ਕਹਿੰਦੇ ਬਿਲਕੁਲ ਅਨਪੜ੍ਹ ਸੀ, ਫਿਰ ਮੋਬਾਇਲ ਮੋਬਾਇਲ ਕਿੱਦਾਂ ਚਲਾਉਂਦਾ ਸੀ?
ਅਨਪੜ੍ਹ ਬਿਲਕੁਲ। ਉਹ ਮੋਬਾਇਲ ਤੁਹਾਨੂੰ ਪਤਾ ਅੱਜ ਕੱਲ੍ਹ ਤਾਂ ਛੋਟੇ ਛੋਟੇ ਬੱਚੇ ਲਈ ਫਿਰਦੇ ਜੇ, ਲੈਂਦੇ ਕਿ ਨਹੀਂ ਮੋਬਾਇਲ?
ਹੂੰ ਹਾਂ ਹਾਂ
ਇਸੇ ਤਰ੍ਹਾਂ ਹੀ ਉਹਨੇ ਫੜਿਆ ਸੀ।
ਹੂੰ
ਉਹ ਬਸ ਉਹਨੇ ਮੋਬਾਇਲ ਦੇ ਆਰੇ ਲੱਗੇ ਰਹਿਣਾ, ਵੇਖਦੇ ਰਹਿਣਾ ਅੰਦਰ ਬਹਿ ਕੇ।
ਹੂੰ
ਕੰਮ ਵੀ ਕਰਦਾ ਰਿਹਾ, ਫਿਰ ਆਖਣਾ ਜਿੱਦਣ ਨਾ ਮਿਲਣਾ ਤਾਂ ਉੱਦਣ ਘਰ ਬਹਿ ਜਾਣਾ, ਫਿਰ ਅੰਦਰੋਂ ਬਾਹਰ ਹੀ ਨਹੀਂ ਨਿਕਲਦਾ ਹੁੰਦਾ ਸੀ ਉਹ।
ਹੂੰ। ਤੇ ਪੁਲਿਸ ਨੇ ਕਦੇ ਤੁਹਾਨੂੰ ਇਹ ਗੱਲ ਨਹੀਂ ਦੱਸੀ ਵੀ ਉਹਨੇ ਕੋਈ ਮਤਲਬ ਇੱਦਾਂ ਦੀ ਗਲਤ ਕੰਮ ਕਰਿਆ ਜਾਂ ਕੁਛ? ਕ- ਕਦੇ ਦੱਸਿਆ ਤੁਹਾਡੇ ਹੋਰ ਮੁੰਡਿਆਂ ਨੂੰ ਦੱਸਿਆ ਜਾਂ ਤੁਹਾਡੇ ਘਰ ਵਾਲੇ ਨੂੰ?
ਸਾਡੇ ਨਾਲ ਗੱਲ ਹੀ ਨਹੀਂ ਕੀਤੀ ਪੁਲਿਸ ਵਾਲਿਆਂ ਨੇ। ਉੱਦਣ ਹੀ ਪਤਾ ਲੱਗਾ ਜਿੱਦਣ ਮਾਰ ਹੀ ਦਿੱਤੇ ਨੇ।
ਹੂੰ
ਚਲੋ ਨਾ ਮੁਕਾਉਂਦੇ, ਮਾਰਦੇ ਨਾ, ਸੱਟ ਵਿੱਟ ਲਾ ਦਿੰਦੇ, ਜਾਂ ਸਾਡੇ ਤੱਕ ਗੱਲ ਜੇ ਫੜ ਵੀ ਲਏ, ਚਲੋ ਸਾਡੇ ਤੱਕ ਤੇ ਆਉਂਦੇ, ਜਦੋਂ ਇਹਨਾਂ ਨੂੰ ਸਾਰਾ ਪਤਾ ਸੀ, ਫੋਟੋਆਂ ਇਹਨਾਂ ਜੀਂਦਿਆਂ ਜੀ ਲਵਾ ਲਈਆਂ, ਇਹਨਾਂ ਐਡਰੈਸ ਵੀ ਸਾਰਾ ਪੁੱਛ ਲਿਆ, ਤੇ ਫਿਰ ਸਾਡੇ ਘਰ ਤੇ ਆ ਹੀ ਸਕਦੇ ਸੀ ਨਾ ਪੁੱਛਣ।
ਹੂੰ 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 ਹੂੰ।
ਮੁਕਾ ਕੇ ਪੁੱਛਿਆ ਆਏ ਤੇ ਕੀ ਆਏ, ਜੇ ਸਾਡੇ ਦੁਨੀਆ ਤੋਂ ਪੁੱਤ ਹੀ ਚਲ ਗਏ ਤੇ।
ਇਹ ਵੀ ਤੁਸੀਂ ਖਬਰਾਂ 'ਚ ਹੀ ਦੇਖਿਆ?
ਹਾਂਜੀ, ਖਬਰਾਂ ਹੀ ਆਈਆਂ ਤਾਂ ਅਸੀਂ ਫੇਰ ਵੇਖਿਆ।
ਹੂੰ। ਉਦੋਂ ਬਾਅਦ ਮੀਡੀਆ ਵਾਲੇ ਆਏ ਤੁਹਾਡੇ ਘਰੇ?
ਆਉਂਦੇ ਰਹੇ, ਆਉਂਦੇ ਰਹੇ, ਹਾਂਜੀ ਆਉਂਦੇ ਰਹੇ।
ਆਉਂਦੇ ਰਹੇ। ਹੂੰ
ਇਹ ਕਹਿ ਝੂਠ ਬੋਲ ਕੇ ਆਉਂਦੇ ਰਹੇ ਆ।
ਹੂੰ
ਪਰ ਸਾਡਾ ਇਹੀ ਕ- ਅਸੀਂ ਇਹੀ ਬੋਲੇ ਜੋ ਕੁਛ ਜੋ ਸੱਚ ਸੱਚ ਹੀ ਦੱਸਿਆ।
ਹੂੰ
ਇੱਕ ਦੀਆਂ ਦਾ ਝੂਠ ਨਾ ਬੋਲਣਾ, ਨਾ ਬੋਲਣ ਦੀ ਲੋੜ ਆ ਪੁੱਤ। ਸਾਡਾ ਤਾਂ ਪੁੱਤ ਘਰੋਂ ਗਿਆ, ਉਹ ਕਿਤੇ ਵਾਪਸ ਥੋੜ੍ਹਾ ਆ ਜਾਣਾ।
ਹੂੰ ਹੂੰ। ਤੇ ਕੋਈ ਕੋਈ ਲੀਡਰ ਆਇਆ ਜੋ ਵੋਟਾਂ ਮੰਗਣ ਵੀ ਆਉਂਦੇ ਆ, ਹੁਣ ਕੋਈ ਲੀਡਰ ਲੂਡਰ ਆਇਆ?
ਦੁਨੀਆ ਕੋਈ ਲੀਡਰ ਨਹੀਂ, ਨਾ ਕੋਈ ਲੀਡਰ ਨਹੀਂ, ਕੋਈ ਨਹੀਂ ਆਇਆ।
ਕੋਈ ਲੀਡਰ ਨਹੀਂ ਆਇਆ। ਹੂੰ। ਲੋਕ ਥੋੜ੍ਹਾ ਜਿਹਾ ਜਾਂ ਰਿਸ਼ਤੇਦਾਰ ਇਹ ਕਹਿੰਦੇ ਆ ਵੀ ਉਹ ਅੱਤਵਾਦੀ ਸੀ ਜਾਂ ਐਂ ਸੀ ਕੁਛ ਵੀ? ਲੋ ਲੋ ਲੋਕ ਨਹੀਂ।
ਨਾ ਆਇਆ। ਉਹ ਜਦ ਉਹਨਾਂ ਨੂੰ ਪਤਾ ਵੀ, ਪਿੰਡ ਵਾਲਿਆਂ ਨੂੰ ਖੁਦ ਨੂੰ ਪਤਾ ਵੀ ਇਹ ਕੰਮ ਤੇ ਤਾਂ ਹੈ ਹੀ ਨਹੀਂ ਸੀ।
ਹੂੰ
ਹੁਣ ਤਾਂ ਚਲੋ ਨਹੀਂ ਦੱਸ ਕਹਿੰਦੇ ਨੇ ਵੱਖਰੀ ਗੱਲ, ਪਰ ਪਤਾ ਸਾਰਾ ਹੀ ਆ ਪਿੰਡ ਵਾਲਿਆਂ ਨੂੰ ਵੀ, ਲਾਂਭੇ ਸਾਂਭੇ ਵੀ ਸਾਰਿਆਂ ਨੂੰ ਪਤਾ ਵਾ ਵੀ ਇਹ ਮੁੰਡਾ ਇੱਦਾਂ ਦਾ ਨਹੀਂ ਹੈਗਾ।
ਹੂੰ ਹੂੰ।
ਪਿੰਡ ਵਾਲੇ ਸਾਰੇ ਤੁਹਾਡੇ ਨਾਲ ਨੇ?
ਹਾਂ, ਪਿੰਡ ਵਾਲੇ ਸਾਰੇ। ਪਰ ਨਹੀਂ, ਹੁਣ ਮੁੰਡਾ ਇੱਦਾਂ ਦਾ ਹੈ ਹੀ ਨਹੀਂ, ਦੌੜਾ ਫਿਰਦਾ ਹਰ ਇੱਕ ਦੇ ਕੰਮ 'ਤੇ ਚੱਲ ਜਾਣਾ, ਕਿਸੇ ਨੂੰ ਮਾੜੀ ਆਵਾਜ਼ ਮਾਰਨੀ ਤਾਂ ਚੱਲ ਜਾਣਾ, ਦੌੜ ਕੇ ਕੰਮ ਕਰਾ ਦੇਣਾ, ਆਖੇ ਸਾਰਿਆਂ ਦੇ ਲੱਗ ਜਾਂਦਾ ਰਿਹਾ।
ਹੂੰ। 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 ਹੂੰ, ਮਾਤਾ ਜੀ, ਇਹ ਕਿੰਨੇ ਭਰਾ ਸੀਗੇ ਤੁਹਾਡੇ ਜਿਹੜੇ ਤੁ- ਤੁਹਾਡੇ ਬ- ਬੱਚੇ ਕਿੰਨੇ ਆ ਤੁਹਾਡੇ?
ਸਾਡੇ ਸਾਡੇ ਦੋ।
ਹਾਂ, ਤੁਹਾਡੇ ਦੋ ਬੱਚੇ ਆ। ਤੁਸੀਂ ਤੁਸੀਂ ਦੂਸਰੇ ਬੇਟੇ ਨਾਲ ਰਹਿੰਦੇ ਹੋ?
ਹਾਂਜੀ। ਹਾਂਜੀ, ਵੱਡੇ ਨੇ।
ਵੱਡੇ ਨਾਲ। ਇਹ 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 ਛੋ ਇਹ ਛੋਟੇ ਤੁਹਾਡੇ ਮੁੰਡੇ ਦੇ ਪੋਤੇ ਸੀਗੇ।
ਇਹ ਛੋਟਾ। ਹਾਂਜੀ। ਹਾਂਜੀ ਹਾਂਜੀ।
ਹਾਂ, ਤੇ ਕੋਈ ਪਹਿਲਾਂ ਪਰਿਵਾਰ 'ਚ ਕੋਈ ਇਹੋ ਜਿਹੀ ਗੱਲਬਾਤ ਕਿਸੇ ਨਾਲ ਇਹਨਾਂ ਦਾ ਕੋਈ ਆਉਣ ਜਾਣ ਜਾਂ ਕੋਈ ਇਹੋ ਜਿਹੀਆਂ ਗਤੀਵਿਧੀਆਂ 'ਚ ਹੋਵੇ, ਗਲਤ ਕੰਮਾਂ 'ਚ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ ਪਤਾ।
ਕੋਈ ਗੱਲ?
ਨਹੀਂ,
ਹੂੰ।
ਹੁਣ ਸਰੂਪ ਸਿੰਘ ਨੂੰ ਝੂਠੇ ਕੇਸ 'ਤੇ ਹੀ ਫੜਾਇਆ ਇੰਨਾ
ਇਹੋ ਜਿਹੀ ਗੱਲ ਨਹੀਂ।
ਹੂੰ।
ਫੜਿਆ, ਉਹਦੇ ਕੋਲੋਂ ਕੀ ਆ ਵੀ ਇਹ ਕੇਸ ਵਾਪਸ ਲੈ ਲੈ ਤੇ ਤੈਨੂੰ ਛੱਡ ਦਿੰਨੇ।
ਆਂਦੇ ਵੀ ਇਹ ਲੜਨਾ ਜਾਣ ਕੇਸ, ਇਹ ਵਾਪਸ ਲੈ ਲੈਣ।
ਇਹ ਬੱਚੇ ਵਾਲਾ ਕੇਸ।
ਹਾਂਜੀ, ਇਹ
ਹੂੰ।
ਹੁਣ ਅਸੀਂ ਕਿੱਦਾਂ
ਹੂੰ।
ਇਸ ਕਰਕੇ ਉਹਨੂੰ ਫਸਾ ਸਕ।
ਵਾਪਸ ਲੈ ਸਕਦੇ ਹਾਂ? ਸਾਡਾ ਪੁੱਤ ਗਿਆ, ਇੰਨਾ ਵੱਡਾ ਇੰਜਾਮ ਲਾਇਆ, ਇੰਨਾ ਇੰਨਾ ਵੱਡਾ ਕੀਤਾ, ਤੇ ਅਸੀਂ ਕਿੱਦਾਂ ਕਰ ਸਕਦੇ?
ਹੂੰ। ਹੂੰ।
ਜੋ ਸੱਚ ਪੁੱਤ ਸੱਚ ਹੀ ਕਹਿਣਾ, ਝੂਠ ਥੋੜ੍ਹਾ ਕਹਿਣਾ।
ਜੀ। ਹੂੰ।
ਹੁਣ ਸਾਡੇ ਜੇ ਇਹਨਾਂ ਨੇ ਇੰਨਾ ਕੁਛ, ਫਿਰ ਸਾਡਾ ਘਰ ਬਾਰ ਇੱਦਾਂ ਦਾ ਰਹਿਣਾ ਸੀ।
ਹੂੰ। ਤੇ ਤੁਸੀਂ ਹੁਣ ਸੀ ਬੀ ਆਈ ਜਾ ਰਹੇ ਹੋ ਜਾਂ ਹਾਈ high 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 court ਮੰਗ ਕੀਤੀ ਹੈ ਤੁਸੀਂ ਵੀ ਸਾਨੂੰ ਸੀ ਬੀ ਆਈ ਜਾਂਚ?
ਹਾਂ, ਨਹੀਂ ਨਹੀਂ, ਸੀ B C. ਹਾਂਜੀ, ਹਾਈ ਹਾਂਜੀ, ਇਹਦੇ ਡੈਡੀ ਦੀ ਵੀ ਹਾਈ ਉਹੀ ਕਰਨ ਡੇ ਆ ਜਾਂਚ ਵੀ ਸਾਨੂੰ ਦੋ ਆ ਸਿਮਰ।
ਹੂੰ। ਹੂੰ। ਵਕੀਲ ਕੌਣ ਨੇ ਤੁਹਾਡੇ? ਸਿਮਰਜੀਤ ਸਿਮਰਜੀਤ ਸਿੰਘ, ਜਿਹੜੇ ਚੰਡੀਗੜ੍ਹ ਤੋਂ ਆ।
ਹਾਂਜੀ। ਹਾਂਜੀ,
ਹਾਂਜੀ।
ਹੂੰ। ਉਹ ਤੁਹਾਡੇ ਕੋਲੇ ਆਪ ਆਉਂਦੇ ਨੇ ਵਕੀਲ ਸਾਹਿਬ?
ਆਏ ਹੀ ਜਿੱਦਣ ਮੇਰੇ ਬੱਚੇ ਦਾ ਸੰਸਕਾਰ ਕੀਤਾ ਸੀ ਨਾ, ਦੋ ਮਿੰਟ ਦਾ ਫਰਕ ਸੀ, ਜੇ ਪਹਿਲਾਂ ਆ ਜਾਂਦੇ ਤਾਂ ਭਾਵੇਂ ਨਾ ਹੀ ਕਰਾਉਂਦੇ।
ਹਾਂ। ਹੂੰ।
ਉਹ ਆਏ ਲੇਟ ਹੀ।
ਅੱਛਾ।
ਹਾਂਜੀ, ਫਿਰ ਪੁਲਿਸ ਨੇ ਕਹਿ ਕੂ ਕੇ ਤੇ ਦਬਾਅ ਪਾ ਕੇ ਤੇ ਸੰਸਕਾਰ ਕਰਾ ਤਾ।
ਹੂੰ।
ਜਦੋਂ ਮੇਰਾ ਮਤਲਬ ਸਰੂਪ ਸਿੰਘ ਨੇ ਕਿਹਾ ਨਾ ਵੀ ਮੇਰੇ ਬੱਚੇ ਦੀ ਮਤਲਬ ਵੇਖੋ ਤੁਸੀਂ ਵਡਵਾਡੀ ਵੀ ਕਿੱਥੇ ਗੋਲੀ ਦਾ ਨਿਸ਼ਾਨ ਹੈ ਕਿੱਥੇ, ਦੱਸੋ ਤਾਂ ਸਹੀ।
ਹੂੰ।
ਉਦੋਂ ਹੀ ਪੁਲਿਸ ਵਾਲਿਆਂ ਨੇ ਫਿਰ ਇਹਨਾਂ ਨੂੰ ਕਹਿ ਤਾ, ਧਮਕਾ ਤਾ ਵੀ ਤੁਸੀਂ ਸੰਸਕਾਰ ਕਰ ਦਿਓ, ਨਹੀਂ ਤੇ
ਹੂੰ।
ਇਹਨਾਂ ਨੇ ਫਿਰ ਦਬਕਾ ਦੁਬਕਾ ਮਾਰਿਆ ਤਾਂ ਸੰਸਕਾਰ ਕਰਾ ਤਾ।
ਹੂੰ। ਤੇ ਜਿਹੜੇ ਉਹ ਦੂਸਰਾ ਮੁੰਡਾ ਗੁਰਵਿੰਦਰ ਸਿੰਘ ਤੇ ਰਵੀ, ਉਹਨਾਂ ਦੇ ਮਾਂ ਪਿਓ ਨਾਲ ਤੁਹਾਡੀ ਗੱਲਬਾਤ ਹੋਈ, ਮਿਲੇ ਹੋ ਤੁਸੀਂ ਉਹਨਾਂ ਨੂੰ ਦੁਬਾਰਾ?
ਹਾਂਜੀ। ਨਹੀਂ, ਉਹ ਆਏ ਸੀ ਸਾਡੇ ਮੁੰਡਾ ਜਿੱਦਣ ਹਿਰਕਤ ਬਾਅਦ, ਭੋਗ ਤੋਂ ਬਾਅਦ ਆਏ ਹਿਰਕ ਕਰਨ।
ਉਸ ਦਿਨ ਪੁੱਤ ਆ ਸਕਦੇ ਆ, ਇਕੱਠੇ ਲਾਸ਼ ਆਏ ਨੇ, ਕੌਣ ਆ ਸਕਦਾ?
ਸਰ ਤਿੰਨਾਂ ਦੀ ਇਕੱਠਿਆਂ ਦੀ ਤਾਂ ਲਾਸ਼ ਆਈ ਸੀ।
ਬਾਅਦ ਚ ਲਾ- ਬਾਅਦ ਚ ਉਹਨਾਂ ਦੇ ਮਿਲਣ ਹੋਏ ਉਹ ਵਿਚਾਰੀ।
ਹੂੰ।
ਹਾਂ, ਉਹ ਵੀ ਵਿਚਾਰੀ ਕੱਲੀ ਕੱਲੀ ਆ।
ਉਹ ਵੀ ਇਕੱਲੀ ਇਕੱਲੀ ਆ ਗਵਾਨੇ ਵਾਲੀ।
ਹੂੰ।
ਹਾਂ, ਚਲੋ ਪੁੱਤ ਆਉਂਦਾ ਸੀ ਜਾਂਦਾ ਸੀ, ਇੰਨਾ ਹੀ ਬੜਾ ਸੀ।
ਹੂੰ।
ਇੱਕੋ ਦਿਨ ਕੌਣ ਮਿਲਦਾ ਜੇ ਆਪਣੀ ਪੁੱਤ ਵੀ ਤੇ ਉਹਨਾਂ ਦੀ ਪੁੱਤ ਵੀ ਕਿਸ ਤਰ੍ਹਾਂ ਇਕੱਠੇ ਹੋ ਸਕਦੇ?
ਹੂੰ। ਨਹੀਂ ਨਹੀਂ, ਉਸ ਤੋਂ ਉਹ- ਉਸ ਤੋਂ ਬਾਅਦ ਕੋਈ ਗੱਲਬਾਤ ਉਹਨਾਂ ਨੇ ਤੁਹਾਨੂੰ ਦੱਸੀ ਵੀ ਬੱਚੇ ਜਾਣਦੇ ਸੀ ਜਾਂ ਕੋਈ ਗਲਤ ਸੀ ਜਾਂ ਕੋਈ, ਉਹਨਾਂ ਨੂੰ ਵੀ ਨਹੀਂ ਕੁਛ ਪਤਾ ਕਿ ਉਹਨਾਂ ਨੂੰ ਪਤਾ?
ਨਾ।
ਨਾ ਨਾ, ਉਹਨਾਂ ਨੂੰ ਨੀ, ਉਹਨਾਂ ਨੂੰ ਵੀ ਨਹੀਂ ਪਤਾ,
ਉਹਨਾਂ ਨੂੰ ਹਮ।
ਉਹਨਾਂ ਨੂੰ ਵੀ ਨਹੀਂ ਕੁਛ ਪਤਾ। ਹੂੰ।
ਪਤਾ ਹੀ ਨਹੀਂ, ਪਤਾ ਹੀ ਉਦਣ ਲੱਗਾ ਜਿੱਦਣ ਮੁੱਕ ਕੇ ਹੀ ਆ ਗਏ ਆ।
ਹੂੰ।
ਉਹ ਪੁਲਿਸ ਸਵੇਰੇ ਸਵੇਰੇ ਆਏ ਦੀ, ਕਦੇ ਆਂਦੇ ਇੱਥੇ ਹੀ, ਕਦੇ ਆਂਦੇ ਉੱਥੇ ਹੀ। ਫਿਰ ਦੌੜ ਭੱਜ ਬੜੇ, ਇੰਨੀ ਗੱਲ ਸੁਣੀ, ਉਨੀ ਗੱਲ ਸੁਣੀ, ਫਿਰ ਆਂਦੇ ਵੀ ਲਾਸ਼ ਚੁੱਕ ਕੇ ਲਿਆਓ ਆਪਣੇ ਬੱਚੇ।
ਪਹਿਲਾਂ ਪੁਲਿਸ ਵਾਲੇ ਆਏ ਜਿੱਦਣ ਇਹਨਾਂ ਦਾ ਮਤਲਬ ਕੀਤਾ ਵਾ,
ਹਾਂ।
ਜੀ।
ਮਾਰਿਆ,
ਮਾਂ।
ਹਾਂ।
ਠੀਕ ਹੈ, ਸੋਮਵਾਰ ਮਤਲਬ ਖਬਰਾਂ ਆ ਗਈਆਂ। ਮੁੜ ਕੇ ਪੁਲਿਸ ਸਾਡੇ ਘਰ ਉੱਦਾਂ ਆਈ ਆ ਤੇ ਕਹਿੰਦੇ ਤੁਹਾਡੇ ਬੱਚਿਆਂ ਦਾ ਕੀਤਾ ਗਿਆ ਕਾਊਂਟਰ।
ਹੂੰ। ਹੂੰ।
ਤਾਂ ਆਈ ਫਿਰ ਮੰਨੀਏ ਨਾ, ਕਹਿੰਦੇ ਵੀ ਇਹ ਵੀ ਜੀਂਦੇ ਆ, ਕਹਿੰਦੇ ਜੀਂਦੇ ਆ, ਪਰ ਲੱਤ ਤੇ ਗੋਲੀਆਂ ਗੋਲੀਆਂ ਵੱਜੀਆਂ ਨੇ।
ਹੂੰ।
ਹਾਂ, ਇਸ ਤਰ੍ਹਾਂ ਦੀ ਗੱਲ ਕੀਤੀ।
ਅੱਛਾ।
ਉਹਨਾਂ ਨੇ ਕਿਹਾ ਵੀ ਲੱਤ ਤੇ ਗੋਲੀਆਂ ਵੱਜੀਆਂ ਵਾ, ਹੈ ਜੀਂਦੇ ਆ, ਤਾਂ ਕੋਈ ਗੱਲ ਨਹੀਂ, ਬਚ ਜਾਣਾ।
ਹੂੰ। ਹੂੰ। ਹੂੰ।
ਉਹ ਉੱਧਰ ਦੀ ਪੁਲਿਸ ਜਿਹੜੀ ਆਈ ਸੀ, ਇੱਧਰ ਦੀ ਵੀ ਪੁਲਿਸ ਵਾਲਿਆਂ ਨੇ ਕਿਹਾ।
ਹੂੰ।
ਤੇ ਉਹ ਮੁੜ ਕੇ ਇਹਦਾ ਡੈਡੀ ਕਹਿੰਦਾ ਚਲੋ ਠੀਕ ਆ, ਅਸੀਂ ਕਿਹਾ ਤਾਂ ਵੀ ਅਸੀਂ ਉੱਥੇ ਰੋਣਾ ਪਿੱਟਣਾ ਪਾਤਾ। ਤੇ ਉਹ ਮੁੜ ਕੇ ਪਤਾ ਨਾ ਲੱਗਾ, ਤਾਂ ਉਹ ਮੁੜ ਕੇ ਕਹਿ ਕੇ ਤੇ ਚਲ ਗਏ।
ਹੂੰ।
ਫਿਰ ਥੋੜ੍ਹੀ ਦੇਰ ਬਾਅਦ ਮਤਲਬ ਜਿੱਥੇ ਰ- ਰਵੀ ਦਾ ਭਣਵਈਏ ਦਾ ਘਰ ਆ ਨਾ, ਭੈਣ ਦਾ, ਉੱਥੇ ਆਣ ਕੇ ਦੱਸ ਦਿੱਤਾ ਵੀ ਤੁਹਾਡੇ ਮੁੰਡੇ ਮੁੱਕ ਗਏ ਆ,
ਹਾਂਜੀ ਹਾਂਜੀ।
ਡੈਡ ਹੋ ਗਏ ਤੇ ਲੈ ਆਓ ਤੁਸੀਂ।
ਲੈ ਆਓ ਤੁਸੀਂ।
ਹੂੰ।
ਥੋੜ੍ਹੀ ਦੇਰ ਬਾਅਦ ਜਾ ਕੇ ਤੇ ਇਹਨਾਂ ਨੇ ਸੁਣਾ ਦੇ ਦਿੱਤਾ।
ਫਿਰ ਇਹਨਾਂ ਨੇ ਤਿੰਨਾਂ ਘਰਾਂ ਨੇ ਸਲਾਹ ਕੀਤੀ, ਪੁਲਿਸ ਵਾਲੇ ਆਏ ਨਾਲ, ਉਹਨਾਂ ਨੇ ਸ਼ਾਮੀ ਫਿਰ ਗੱਡੀ ਤੇ ਖੜਿਆ ਉਹਨਾਂ ਨੇ, ਫਿਰ ਉੱਥੇ ਗਿਆ ਵਿੱਚ।
ਹੂੰ। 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 ਫਿਰ ਉੱਥੇ ਗਏ ਤੁਸੀਂ, ਯੂਪੀ ਗਏ ਹੋ।
ਹਾਂਜੀ, ਹਾਂ, ਫਿਰ ਲਾਸ਼ ਲਈ ਡਰ ਡਰ ਕੇ ਵਿਚਾਰਿਆਂ ਨੇ
ਉਹ ਬਗਾਨੇ ਸ਼ਹਿਰ ਤੇ ਡਰ ਡਰ ਕੇ ਜਾਣਾ ਸੀ,
ਹੂੰ।
ਫਿਰ
ਇਹ ਤਾਂ ਵਿਚਾਰੇ ਆਪ ਡਰੇ ਗਏ ਵੀ ਜੇ ਇਹਨਾਂ ਨਾਲ ਕਰਤਾ ਤਾਂ ਕੀ ਪਤਾ ਸਾਡੇ ਨਾਲ ਹੀ ਨਾ ਕਰ ਦੇਣ।
ਹੂੰ।
ਇਹ ਡਰ ਕੇ ਗਏ ਵਿਚਾਰੇ ਵੀ।
ਫਿਰ ਪੁਲਿਸ ਵਾਲੇ ਨਾਲ ਗਏ ਦੂਸਰੇ।
ਹੂੰ। ਜੀ। ਸੋ ਇਹ ਜਸ਼ਨਪ੍ਰੀਤ ਸਿੰਘ ਦੇ ਮਾਤਾ ਜੀ ਤੇ ਉਹਨਾਂ ਦੇ ਦਾਦੀ ਜੀ ਸੀ, ਇਹਨਾਂ ਨੇ ਵੀ ਗੱਲਬਾਤ ਦੱਸੀ। ਅਸੀਂ ਦੂਜੇ ਪਰਿਵਾਰਾਂ ਨੂੰ ਵੀ ਮਿਲੇ ਆ ਇਸ ਕੇਸ ਦੇ ਸੰਬੰਧ ਦੇ ਵਿੱਚ, ਤੇ ਐਡਵੋਕੇਟ ਸਿਮਰਨਜੀਤ ਸਿੰਘ ਆ ਜਿਹੜੇ ਉਹ ਕੇਸ ਦੀ ਪੈਰਵਾਈ ਕਰ ਰਹੇ ਨੇ, ਤੇ ਉਹਨਾਂ ਨੇ ਵੀ ਸੀਬੀਆਈ ਦੀ ਮੰਗ ਕੀਤੀ ਆ ਹਾਈ ਕੋਰਟ ਦੇ ਵਿੱਚ। ਹੁਣ ਸਾਰੀ ਗੱਲਬਾਤ ਆ, ਪਰ ਇੱਕ ਨਵੀਂ ਜਿਹੜੀ ਗੱਲ ਨਿਕਲ ਕੇ ਆ ਰਹੀ ਆ, ਇਹਨਾਂ ਵੱਲੋਂ ਜਿਹੜਾ ਇੱਕ ਇਲਜ਼ਾਮ ਲਾਇਆ ਗਿਆ ਵੀ ਜਿਹੜੇ ਜਸ਼ਨਪ੍ਰੀਤ ਦੇ ਪਿਤਾ ਨੇ ਉਹਨਾਂ ਨੂੰ ਵੀ ਇੱਕ ਝੂਠੇ ਕੇਸ ਪਾ ਕੇ ਉਹਨਾਂ ਨੂੰ ਜੇਲ੍ਹ ਦੇ ਵਿੱਚ ਭੇਜਿਆ ਗਿਆ, ਤੇ ਇਹੀ ਪ੍ਰੈਸ਼ਰ ਆ ਇਹਨਾਂ ਦੇ ਉੱਤੇ ਲਗਾਤਾਰ ਵੀ ਉਹ ਕੇਸ ਵਾਪਸ ਲੈ ਲਓ, ਫਿਰ ਅਸੀਂ ਉਹਨਾਂ ਨੂੰ ਵੀ ਛੱਡ ਦਾਂਗੇ। ਸੋ ਕਿਉਂਕਿ ਇਹ ਉਹੀ ਬੱਚੇ ਨੇ ਜਿਨ੍ਹਾਂ ਦੀ ਫੋਟੋ ਵਾਇਰਲ ਹੁੰਦੀ ਆ, ਉਹੀ ਕੱਪੜਿਆਂ ਤੋਂ ਫਿਰ ਜਿਹੜਾ ਸਾਰੇ ਪੰਜਾਬ ਦੇ ਵਿੱਚ ਰੌਲਾ ਪੈਂਦਾ ਵੀ ਪਹਿਲਾਂ ਉਹੀ ਕੱਪੜਿਆਂ ਦੇ ਵਿੱਚ ਫੋਟੋਆਂ ਖਿੱਚੀਆਂ ਗਈਆਂ, ਫਿਰ ਗੋਲੀ ਮਾਰੀ ਗਈ। ਸੋ ਇਹ ਜਸ਼ਨਪ੍ਰੀਤ ਸੀ, ਅਠਾਰਾਂ ਸਾਲ ਦੀ ਉਮਰ ਸੀ ਤੇ ਬਿਲਕੁਲ ਅਨਪੜ੍ਹ ਬੱਚਾ ਸੀ, ਦਿਹਾੜੀ ਕਰਦਾ ਸੀ। ਸੋ ਅੱਗੇ ਫਿਰ ਹਾਜ਼ਰ ਹੋਵਾਂਗੇ, ਧੰਨਵਾਦ ਜੀ।